ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਸ- ਅਹ ਪੱਤਰਕਾਰ ਸਤਨਾਮ ਸਿੰਘ ਚਾਨਾ ਹੈ। ਇਸ ਦੇ ਨਾਲ ਹੀ ਸਾਡੇ ਨਾਲ N R I Jagbir Singh Shergill ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਇਸ ਵਾਰੀ ਪੰਜਾਬ ਦੇ ਵਿੱਚ ਬੜੀ ਵੱਡੀ ਟ੍ਰੈਜਡੀ, ਦੁਖਾਂਤ ਦਾ ਸਾਹਮਣਾ ਕਰਨਾ ਪਿਆ। ਗਰਮੀਆਂ ਦੇ ਵਿੱਚ ਅਸੀਂ ਕਹਿੰਦੇ ਵੀ ਪਾਣੀ ਦੀ ਕਮੀ ਹੈ ਤੇ ਹੁਣ ਪਾਣੀ ਇੰਨਾ ਜ਼ਿਆਦਾ ਹੋ ਗਿਆ ਕਿ ਹਰ ਪਾਸੇ ਧਰਤੀ ਜਿਹੜੀ ਜਲਮਗਨ ਹੋ ਗਈ ਹੈ ਤੇ ਪੰਜਾਬ ਦੇ ਘੱਟੋ ਘੱਟ ਪੰਦਰਾਂ ਸੌ ਪਿੰਡਾਂ ਨੂੰ ਜਿਹੜਾ ਇਸ ਸੰਕਟ ਦਾ ਸਾਹਮਣਾ ਕਰਨਾ ਪਿਆ, ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਇਹ ਵੀ ਇੱਕ ਫੈਕਟ ਹੈ, ਤੱਥ ਹੈ ਕਿ ਪਿਛ ਜਿਹੜੇ ਉੱਨੀ ਸੌ ਅਠਾਸੀ ਦੇ ਵਿੱਚ ਵੱਡੇ ਹੜ੍ਹ ਆਏ ਸੀ, ਉਹ ਤੋਂ ਬਾਅਦ ਤਰਾਨਵੇਂ ਚ ਆਏ ਸੀਗੇ। ਜਿਹੜੇ ਅਠਾਸੀ ਦੇ ਹੜ੍ਹ ਆਏ ਸੀ, ਉਹਦੇ ਵਿੱਚ ਬਾਰੇ ਕਿਹਾ ਜਾਂਦਾ ਵੀ ਉਦੋਂ ਇਹ ਜਿਹੜਾ ਗਿਆਰਾਂ ਲੱਖ ਕਿਊਸਕ ਪਾਣੀ ਆਇਆ ਸੀ ਤੇ ਪਰਸੋਂ ਤੱਕ ਜਿਹੜਾ ਹੈ ਚੌਦਾਂ ਲੱਖ ਕਿਊਸਕ ਪਾਣੀ ਆ ਰਿਹਾ ਤੇ ਬੀਤੇ ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ। ਇਸ ਦਾ ਮਤਲਬ ਪਾਣੀ ਜਿਹੜਾ ਹੋਰ ਵੀ ਜਿਹੜਾ ਆਈ ਜਾ ਰਿਹਾ ਤੇ ਪਾਣੀ ਅਜੇ ਕੱਲ੍ਹ ਤੱਕ ਹੋਰ ਮੀਂਹ ਪੈਣ ਦੀ ਸੰਭਾਵਨਾ, ਉਹ ਤੋਂ ਅੱਗੇ ਕੀ ਹੋਏਗਾ ਇਹਦਾ ਕਹਿਣਾ ਮੁਸ਼ਕਲ ਹੈ। ਇਹਦੇ ਨਾਲ ਜਿਹੜੀ ਆ ਇੱਕ ਦੁਖਾਂਤ, ਜਿਹੜਾ ਵੱਡਾ ਦੁਖਾਂਤ ਆ ਪੰਜਾਬ ਦੇ ਵਿੱਚ ਵਾਪਰ ਗਿਆ। ਪਿੰਡਾਂ ਦੇ ਵਿੱਚ ਜਿਹੜੇ ਆ ਲੋਕਾਂ ਕੋਲ ਪਸ਼ੂਆਂ ਦਾ ਚਾਰਾ ਨਹੀਂ, ਪਸ਼ੂ ਛੱਡ ਦਿੱਤੇ ਗਏ ਆ। ਪਸ਼ੂ ਕੁਝ ਕਿਹਾ ਜਾਂਦਾ ਵੀ ਜਿਹੜਾ ਬਾਰਡਰ ਸਟੇਟ ਹੈ, ਬ- ਨਾ ਬਾਰਡਰ ਹਿੱਸਾ ਸਾਡਾ ਪਾਕਿਸਤਾਨ ਨਾਲ, ਕੁਝ ਪਸ਼ੂ ਉੱਧਰ ਚੱਲ ਗਏ ਆ, ਕੋਈ ਕਿਸੇ ਪਾਸੇ ਰੁਲਦਾ। ਬਹੁਤ ਸਾਰੇ ਥਾਵਾਂ ਦੇ ਉੱਪਰ ਇਹ ਹੈ ਵੀ ਪਾਣੀ ਜਿਹੜਾ ਛੱਤਾਂ ਨੂੰ ਟੱਚ ਕਰ ਗਿਆ। ਇਸ ਕਿਸਮ ਦਾ ਦੁਖਾਂਤ ਆ ਜਿਹੜਾ। ਚਾਨਾ ਜੀ, ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ, ਤੁਸੀਂ ਕੀ ਇਸ ਬਾਰੇ ਕਹਿਣਾ ਚਾਹੁੰਦੇ ਹੋ? ਮੀਂਹ ਬਹੁਤ ਪੈ ਰਿਹਾ, ਇਹ ਇਕੱਲਾ ਮੈਨ ਮੇਡ ਟ੍ਰੈਜਡੀ ਹੈ ਜਾਂ ਕੁਦਰਤੀ ਆਫਤ ਹੈ, ਕੀ ਹੈ, ਤੁਸੀਂ ਕੀ ਸਮਝਦੇ ਹੋ?
ਦੇਖੋ ਬਲਵਿੰਦਰ ਸਿੰਘ ਜੰਮੂ ਜੀ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਜਿਹੜੀ ਨਾ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਇੰਡੀਅਨ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਚੁਣੇ ਗਏ ਹੋ ਤਾਜ਼ਾ ਤਾਜ਼ਾ, ਮੁਬਾਰਕਾਂ ਹੋਣ। ਹੁਣ ਆਪਾਂ ਆਪਣੇ ਸਬਜੈਕਟ ਤੇ ਆਉਣੇ।
Thank you ਜੀ, ਧੰਨਵਾਦ ਜੀ।
ਹਾਂ, ਤੇ ਇਹ ਬਹੁਤ ਵੱਡੇ ਦੁਖਾਂਤ ਦੇ ਵਿੱਚੋਂ ਦੀ ਪੰਜਾਬ ਇਸ ਵੇਲੇ ਨਿਕਲ ਰਿਹਾ। ਇਹਦੇ ਉੱਤੇ ਜਿਹੜੇ ਲੋਕ ਵੀ ਸਿਆਸਤ ਕਰਨ ਦਾ ਯਤਨ ਕਰ ਰਹੇ ਆ ਨਾ, ਉਹਨਾਂ ਨੂੰ ਥੋੜਾ ਜਿਹਾ ਸੰਭਲ ਜਾਣਾ ਚਾਹੀਦਾ ਆ, ਕਿਉਂਕਿ ਮੈਨ ਮੇਡ ਟ੍ਰੈਜਡੀ ਦੀਆਂ ਪਰਿਭਾਸ਼ਾਵਾਂ ਨੂੰ ਵਿਗਾੜ ਵਿਗੂੜ ਕੇ ਇਦਾਂ ਪੇਸ਼ ਕੀਤਾ ਜਾ ਰਿਹਾ ਕਿ ਜਿੱਦਾਂ ਹੁਣੇ ਹੀ ਕਿਸੇ ਨੇ ਕੀਤਾ ਇਹ। ਔਰ ਇਹ ਮੈਨ ਮੇਡ ਟ੍ਰੈਜਡੀ ਇਸ ਕਰਕੇ ਇਸ, ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਮਨੁੱਖਾਂ ਨੇ, ਅਸੀਂ ਜਾਣੀ ਲੋਕਾਂ ਨੇ, ਇਸ ਧਰਤੀ ਦੇ ਲੋਕਾਂ ਨੇ ਪ੍ਰਕਿਰਤੀ ਦੇ ਨਾਲ ਦੁਰਵਿਵਹਾਰ ਕੀਤਾ ਲਗਾਤਾਰ, ਉਹਦਾ ਆਖਰਕਾਰ ਨਤੀਜਾ ਹੁਣ ਇਦਾਂ ਦਾ ਨਿਕਲਣਾ ਸ਼ੁਰੂ ਹੋ ਗਿਆ। ਪਹਿਲਾਂ ਦੇਰ ਬਾਅਦ ਹੁੰਦਾ ਸੀਗਾ, ਹੁਣ ਜਲਦੀ ਜਲਦੀ ਹੋਣਾ ਸ਼ੁਰੂ ਹੋ ਗਿਆ, ਥੋੜੇ ਥੋੜੇ ਸਾਲਾਂ ਬਾਅਦ ਹੀ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਅਸੀਂ ਦਰਖਤਾਂ ਦੀ ਕਟਾਈ ਜਾਂ ਹੁਣ ਏਦਾਂ ਪਹਾੜ ਖਿਸਕਦੇ ਤੁਸੀਂ ਪਹਿਲਾਂ ਸ਼ਾਇਦ, ਮੈਨੂੰ ਨਹੀਂ ਪਤਾ ਕਿ ਉਦੋਂ ਲੋਕਾਂ ਨੇ ਇਹ ਗੱਲਾਂ ਦੇਖੀਆਂ ਹੋਣਗੀਆਂ ਸੀ ਕਿ ਪਹਾੜ ਖਿਸਕ ਰਹੇ ਆ, ਪਹਾੜਾਂ ਨੂੰ ਹੀ ਖਿੱਚ ਕੇ ਲੈ ਕੇ ਜਾ ਰਿਹਾ ਪਾਣੀ, ਔਰ ਉਹ ਇਹ ਆ ਕਿ ਬੈਲੈਂਸ ਨਹੀਂ ਰਹਿਣ ਦਿੱਤਾ ਜਦੋਂ ਅਸੀਂ ਕੁਦਰਤ ਦਾ। ਤੇ ਕੁਦਰਤ ਦਾ ਇਹ ਅਸੂਲ ਆ ਕਿ ਜਦੋਂ ਅਸੀਂ ਉਹਦੇ ਨਾਲ ਮਿਸਬਿਹੇਵ ਕਰਦੇ ਹਾਂ ਤਾਂ ਕੁਦਰਤ ਫੇਰ ਸਾਡੇ ਤੋਂ ਬਦਲਾ ਲੈਂਦੀ ਆ। ਔਰ ਇਹ ਬਹੁਤ ਪੁਰਾਣਾ ਇਤਿਹਾਸ ਆ, ਅੱਜ ਦਾ ਨਹੀਂ ਹੈ, ਸੈਂਕੜੇ ਸਾਲਾਂ ਤੋਂ ਜਾਂ ਹਜ਼ਾਰਾਂ ਤੋਂ ਵੀ ਜੇ ਕਹਿ ਲਈਏ ਤਾਂ ਵੀ ਗਲਤੀ ਨਹੀਂ ਹੈ ਕਿ ਇਦਾਂ ਦੇ ਜਿਹੜੇ ਆ ਨਾ ਬਹੁਤ ਕੁਝ ਵਾਪਰ ਰਿਹਾ ਧਰਤੀ ਦੇ ਉੱਤੇ। ਔਰ ਉਹ ਜਦੋਂ ਅੱਤ ਚੁੱਕ ਦਿੱਤੀ ਨਾ ਬੰਦਿਆਂ ਨੇ, ਉਦੋਂ ਫਿਰ ਕੁਦਰਤ ਜਿਹੜਾ ਨਾ ਉਹ ਰਿਟੈਲੀਏਟ ਕਰਦੀ ਹੈ, ਔਰ ਇਹ ਉਸ ਰਿਟੈਲੀਏਸ਼ਨ ਦਾ ਪਾਰਟ ਹੈਗਾ ਆ। ਅਸੀਂ ਇਹਨਾਂ ਗੱਲਾਂ ਦਾ ਪਛਤਾਵਾ ਕਰੀਏ ਕਿ ਜਿਹੜੇ ਸਾਡੇ ਪਹਿਲਿਆਂ ਤੋਂ ਵੀ ਬੰਦਿਆਂ ਨੇ ਜਾਂ ਸਾਡੇ ਤੋਂ ਕੁਝ ਦਹਾਕੇ ਪਹਿਲਿਆਂ ਤੋਂ ਵੀ ਜੋ ਕੁਝ ਹੁੰਦਾ ਆ ਰਿਹਾ ਸੀਗਾ, ਉਹਦੇ ਆਖਰਕਾਰ ਨਤੀਜਾ ਇਹ ਨਿਕਲਿਆ। ਔਰ ਹੁਣ ਉਸ ਪਾਸੇ ਵੱਲ ਜਾਣ ਦੀ ਬਜਾਏ ਲੋੜ ਹੁਣ ਇਸ ਗੱਲ ਦੀ ਆ ਕਿ ਅਸੀਂ ਇਸ ਪਾਸੇ ਵੱਲ ਧਿਆਨ ਦਈਏ ਕਿ ਅਸੀਂ ਇਸ ਸੰਤਾਪ ਦੇ ਵਿੱਚੋਂ ਨਿਕਲਣਾ ਕਿਵੇਂ ਆ। ਔਰ ਪੰਜਾਬ ਜਿਹੜਾ, ਪੰਜਾਬ ਦੇ ਹੌਸਲੇ ਦੀ ਦਾਦ ਕੋਈ ਇੰਨੀ ਦੇ ਨਹੀਂ ਸਕਦਾ ਦੁਨੀਆ ਦੇ ਵਿੱਚ ਜਿੰਨੀ ਇਹ ਡਿਜ਼ਰਵ ਕਰਦਾ ਹੈ, ਔਰ ਬਹੁਤ ਔਖੇ ਸਮਿਆਂ ਦੇ ਵਿੱਚ ਵੀ ਮੁਕਾਬਲੇ ਕਰਦਾ ਸੰਕਟਾਂ ਦੇ ਨਾਲ, ਔਰ ਇਹ ਹੁਣ ਵੀ ਕਰ ਰਿਹਾ ਆ, ਔਰ ਲੋਕ ਹੁਣ ਵੀ ਜੂਝ ਰਹੇ ਆ।
ਬਹੁਤ
ਲੋਕ ਜਿਹੜੇ ਇੱਕਦਮ ਇਕੱਠੇ ਆ, ਇੱਕ ਮੁੱਠ ਹੈਗੇ ਆ, ਪਰ ਕੁਦਰਤ ਦੇ ਸਾਹਮਣੇ ਛੋਟੇ ਮੋਟੇ ਜਿਹੜੇ ਆ ਨਾ ਉਹ ਮੈਯਰ ਬਹੁਤਾ ਬਹੁਤਾ ਰਿਜ਼ਲਟ ਨਹੀਂ ਕੱਢ ਸਕਦੇ ਹੁੰਦੇ। ਔਰ ਹੁਣ ਆਰਮੀ ਵੀ ਲੱਗੀ ਹੋਈ ਆ, ਸਰਕਾਰਾਂ ਵੀ ਲੱਗੀਆਂ ਹੋਈਆਂ, ਔਰ ਕੁਛ ਦਿੱਕਤਾਂ ਵੀ ਹੈਗੀਆਂ ਨੇ ਜਿਹਦੀ ਬਾਅਦ ਚ ਜਾ ਕੇ ਗੱਲ ਕਰਾਂਗੇ ਕਿ ਵੀ ਇਹ ਇਸ ਤਰ੍ਹਾਂ ਉਡੀਕਿਆ ਕਿਉਂ ਜਾ ਰਿਹਾ।
ਅੱਛਾ ਚਾਨਾ ਜੀ, ਮੈਂ ਤੁਹਾਡੇ ਕੋਲ ਦੁਬਾਰਾ ਆਉਣਾ, ਮੈਂ ਚਾਹੁੰਦਾ ਕਿ ਜਗਬੀਰ ਸਿੰਘ ਹੋਣਾਂ ਤੋਂ ਜਿਹੜੇ ਆ ਐਨ ਆਰ ਆਈ ਨੇ ਉਹਨਾਂ ਨਾਲ ਗੱਲ ਕਰੀ ਜਾਵੇ ਵੀ ਇਸ ਵੇਲੇ ਜਿਹੜੀ ਆ ਸਮਾਜ ਸੇਵੀ ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਉਹ ਹੜ੍ਹ ਪੀੜਤਾਂ ਦੀ ਮਦਦ ਤੇ ਆਈਆਂ ਨੇ, ਉਹ ਹਰ ਕਿਸਮ ਦਾ ਸੰਕਟ ਝੱਲ ਕੇ ਉਹਨਾਂ ਤੱਕ ਜਿਹੜਾ ਖਾਣਾ ਪਹੁੰਚਾ ਰਹੀਆਂ ਨੇ, ਚਾਰਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀਆਂ, ਸਾਰੇ ਯਤਨ ਕਰ ਰਹੇ ਆ।
ਔਰ
ਐਸ ਜੀ ਪੀ ਸੀ ਕਾਫੀ ਯੋਗਦਾਨ ਪਾ ਰਹੀ ਹੈ, ਹੋਰ ਵੀ ਜਥੇਬੰਦੀਆਂ ਇਹਦੇ 'ਚ ਯੋਗਦਾਨ ਪਾ ਰਹੀਆਂ। ਤੇ ਮੈਨੂੰ ਇਹ ਲੱਗਦਾ ਕਿ ਸਾਡੇ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਐਨ ਆਰ ਆਈ ਭਰਾ ਵਿਦੇਸ਼ਾਂ 'ਚ ਨੇ, ਉਹ ਵੀ ਉਹਨਾਂ ਦੇ ਵਿੱਚ ਕੁਝ ਨੇ ਮਦਦ ਕਰਨੀ ਸ਼ੁਰੂ ਕੀਤੀ ਹੈ। ਤੇ ਜਗਬੀਰ ਜੀ, ਤੁਸੀਂ ਇਹਦੇ 'ਚ ਕਿਵੇਂ ਫੀਲ ਕਰਦੇ ਹੋ ਕਿ ਐਨ ਆਰ ਆਈ ਕੀ ਕੰਟਰੀਬਿਊਟ ਕਰ ਸਕਦੇ ਆ, ਕਿਵੇਂ ਇਸ ਤਰਾਸਦੀ ਚੋਂ ਪੰਜਾਬ ਨੂੰ ਕੱਢਣ ਦੇ ਵਿੱਚ ਮਦਦਗਾਰ ਹੋ ਸਕਦੇ?
ਨਹੀਂ, ਐਨ ਆਰ ਆਈਜ਼ ਦਾ ਜੀ ਹਮੇਸ਼ਾ ਹੀ ਬੜਾ ਬਹੁਤ ਯੋਗਦਾਨ ਰਿਹਾ ਹੈ। ਕੋਈ ਵੀ ਕ੍ਰਾਈਸਿਸ ਜਦੋਂ ਆ ਜਾਣ, ਚਾਹੇ ਪਿੰਡਾਂ 'ਚ ਤੁਸੀਂ ਕਿਸਾਨ ਅੰਦੋਲਨ ਵੀ ਪਹਿਲਾਂ ਦੇਖ ਲਓ, ਉਹਨਾਂ ਨੇ ਬੜਾ ਜਿਹੜੀ ਹੱਡ ਭੰਨ ਮਿਹਨਤ ਕੀਤੀ। ਛੋਟੇ ਛੋਟੇ ਬੱਚਿਆਂ ਨੇ ਵੀ ਉੱਥੋਂ ਦਸਵੰਧ ਕੱਢ ਕੇ ਆਪਣਾ ਜਿਹੜਾ ਉਹਨਾਂ ਨੂੰ ਪਾਕਟ ਮਨੀ ਮਿਲਦਾ ਸੀ, ਉਹ ਪੰਜਾਬ ਨੂੰ ਭੇਜਿਆ, ਆਪਣੀ ਮਦਰਲੈਂਡ ਨੂੰ ਭੇਜਿਆ, ਜਿੱਥੋਂ ਉਹਨਾਂ ਦੇ ਦਾਦਾ ਜੀ ਸੀਗੇ ਸਾਰੇ। ਹੁਣ ਵੀ ਜਿਹੜਾ ਉਹਨਾਂ ਨੂੰ ਅਸੀਂ, ਮੈਂ ਤਾਂ ਬਹੁਤ ਹੱਥ ਜੋੜ ਕੇ ਅਪੀਲ ਕਰਦਾ ਕਿ ਇਹ ਜਿਹੜਾ ਸੰਕਟ ਆ ਉਹ ਬੜਾ ਬਹੁਤ ਵੱਡਾ ਯੋਗਦਾਨ ਪਾ ਸਕਦੇ ਆ ਇਹਦੇ ਵਿੱਚ, ਕਿਉਂਕਿ ਉਹਨਾਂ ਨੇ ਕੁਝ ਪਿੰਡ ਪਹਿਲਾਂ ਵੀ ਉਹਨਾਂ ਨੇ ਇੱਥੇ ਕੁਝ ਜਿਹੜੇ ਲੋੜਵੰਦ ਜਿਨ੍ਹਾਂ ਨੂੰ ਅੱਗੇ ਉਹਨਾਂ ਦੇ ਛੱਤਾਂ ਹੈ ਨਹੀਂ ਸੀ ਜਾਂ ਹੋਰ ਘਰਾਂ 'ਚ ਜਾਂ ਹੋਰ ਸਹਾਇਤਾ ਤੇ ਜਿਹੜੀ ਉੱਥੋਂ ਬਹੁਤ ਲਾਰਜ ਸਕੇਲ ਤੇ ਉਹ ਉੱਥੋਂ ਭੇਜਦੇ ਆ, ਤਾਂ ਹੁਣ ਵੀ ਉਹ ਉਹਨਾਂ ਦੇ ਜੇ ਉਹ ਯੋਗਦਾਨ ਉਹ ਸਾਰੇ ਦਸਵੰਧ ਕੱਢ ਕੇ ਆਪਣਾ ਦਸਾਂ ਨੌਹਾਂ ਦੀ ਕਿਰਤ ਜਿਹੜੀ ਕਰ ਰਹੇ ਆ ਇੱਥੇ ਭੇਜਣਗੇ, ਤਾਂ ਜਿਹੜਾ ਆਉਣ ਵਾਲਾ ਸਮਾਂ ਆ, ਜੇ ਜਿੰਨਾ ਨੁਕਸਾਨ ਹੋਇਆ ਆ ਉਹ ਉਹਦੀ ਭਰਮਾਈ ਹੋ ਸਕਦੀ ਹੈ। ਹਾਂਜੀ।
ਇਹ ਚਾਨਾ ਜੀ, ਪੰਜਾਬ ਦੇ ਜਿਹੜੇ ਸਿੰਚਾਈ ਮੰਤਰੀ ਨੇ ਬਰਿੰਦਰ ਗੋਇਲ, ਉਹਨਾਂ ਕਿਹਾ ਵੀ ਬੀਬੀਐਮਬੀ ਤੇ ਸਾਡਾ ਕੋਈ ਕੰਟਰੋਲ ਨਹੀਂਗਾ, ਬੀਬੀਐਮਬੀ ਸਾਡੀ ਗੱਲ ਹੀ ਨਹੀਂ ਸੁਣਦਾ, ਤੇ ਉਹ ਜਦੋਂ ਪਾਣੀ ਛੱਡਣ ਦੀ ਲੋੜ ਸੀ ਉਦੋਂ ਪਾਣੀ ਛੱਡਿਆ ਨਹੀਂ, ਜਦੋਂ ਪਾਣੀ ਜ਼ਿਆਦਾ ਹੋਣ ਹੋਣ ਦਿੱਤਾ ਗਿਆ ਉਹ ਤੋਂ ਬਾਅਦ ਛੱਡਿਆ। ਤੇ ਜਿਹੜੇ ਸਾਡੇ ਜਿਨ੍ਹਾਂ ਸੂਬਿਆਂ ਨੂੰ ਪਾਣੀ ਜਾਂਦਾ, ਹਰਿਆਣੇ ਨੇ ਵੀ ਕਹਿ ਦਿੱਤਾ ਵੀ ਸਾਨੂੰ ਪਾਣੀ ਹੋਰ ਨਾ ਭੇਜੋ, ਪਾਣੀ ਸਾਡਾ ਘਟਾਓ, ਜਦੋਂ ਕਿ ਗਰਮੀਆਂ ਦੇ ਵਿੱਚ ਉਹਨਾਂ ਨੇ ਵਾਰ-ਵਾਰ ਕਿਹਾ ਵੀ ਸਾਨੂੰ ਪਾਣੀ ਦਿਓ, ਕਿੰਨਾ ਰੇੜਕਾ ਪਿਆ। ਤੁਸੀਂ ਇਹ ਜਿਹੜਾ ਪੰਜਾਬ ਤੋਂ ਜਿਹੜਾ ਬੀਬੀਐਮਬੀ ਦਾ ਕੰਟਰੋਲ ਹੈ ਜਾਂ ਉਹ ਤੋਂ ਪਹਿਲਾਂ ਜਿਹੜੇ ਮਾਧੋਪੁਰ ਡੈਮ ਦੇ ਤਿੰਨੇ ਫਲੱਡ ਗੇਟ ਰੁੜ ਗਏ, ਇਹ ਇਹਦੇ ਵਿੱਚ ਕਿਤੇ ਨਾ ਕਿਤੇ ਤਾਂ ਕੁਤਾਹੀ ਤਾਂ ਲੱਗਦੀ ਹੈ ਨਾ।
ਆ ਦੇਖੋ, ਉਹ ਮੰਤਰੀ ਨੇ, ਸਰਕਾਰ ਹੈ, ਉਹਨਾਂ ਨੂੰ ਛੋਟੀ ਛੋਟੀ ਗੱਲ ਦਾ, ਮਿੰਟ ਮਿੰਟ ਦੀ ਗੱਲ ਦਾ ਉਹਨਾਂ ਨੂੰ ਪਤਾ। ਜੇ ਉਹ ਕਹਿ ਰਹੇ ਨੇ ਤਾਂ ਫਿਰ ਉਹਨਾਂ ਦੀ ਗੱਲ ਦੇ ਵਿੱਚ ਸੱਚਾਈ ਆ। ਔਰ ਇਹ ਜਿਹੜਾ ਮੌਕੇ ਦੇ ਉੱਤੇ ਇਸ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਚਾਹੀਦਾ ਸੀ, ਉਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਵਿਸ਼ਾ ਆ। ਆਪਾਂ ਦੇਖਿਆ ਪਿੱਛੇ ਜਿਹੇ ਕਾਫੀ ਰੇੜਕਾ ਖੜਾ ਹੋ ਗਿਆ ਸੀਗਾ ਔਰ ਭਾਖੜਾ ਡੈਮ ਦੇ ਮਸਲੇ ਦੇ ਵਿੱਚ ਕਿ ਕਿ ਕਿਹਦਾ ਕੰਟਰੋਲ ਹੋਵੇ ਔਰ ਕਿੰਨਾ ਪਾਣੀ ਜਾਵੇ। ਔਰ ਪੰਜਾਬ ਦਾ ਇਹ ਸੀਗਾ ਕਿ ਜਿੰਨਾ ਪਾਣੀ ਉਹਨਾਂ ਨੂੰ ਆਉਂਦਾ, ਹਿੱਸੇ ਆਉਂਦਾ, ਉਸ ਤੋਂ ਵੱਧ ਤਾਂ ਉਹ ਪਹਿਲਾਂ ਹੀ ਲੈ ਰਹੇ ਆ। ਅਸੀਂ ਆਪਣੇ ਹਿੱਸੇ ਦਾ ਜੇ ਪਾਣੀ ਨਹੀਂ ਵਰਤਿਆ ਤੇ ਅਸੀਂ ਸੰਜਮ ਦੇ ਨਾਲ ਕੰਮ ਕੀਤਾ ਆ। ਔਰ ਮਸਲਾ ਇਹ ਆ ਕਿ ਹੁਣ ਜਦੋਂ ਬਹੁਤ ਜ਼ਿਆਦਾ ਹੜ੍ਹ ਆ ਗਿਆ ਹੋਇਆ ਔਰ ਪਾਣੀ ਇੰਨਾ ਜਮ੍ਹਾਂ ਹੋ ਗਿਆ ਪਿਛਲੇ ਪਾਸੇ, ਉਸ ਤੋਂ ਪਹਿਲਾਂ ਕੀ ਮੈਯਰ ਲਏ ਜਾ ਸਕਦੇ ਸੀਗੇ? ਇਹ ਪਤਾ ਹੁੰਦਾ ਮੌਸਮ ਵਿਭਾਗ ਨੂੰ ਕਿ ਵੀ ਆਉਂਦੇ ਕੁਝ ਮਹੀਨਿਆਂ ਦੇ ਵਿੱਚ ਕਿਸ ਕਿੰਨੀ ਬਾਰਿਸ਼ ਹੋਏਗੀ, ਕਿੰਨਾ ਪਾਣੀ ਇਕੱਠਾ ਹੋਏਗਾ, ਉਸ ਤੋਂ ਪਹਿਲਾਂ ਕਿੰਨਾ ਰਿਲੀਜ਼ ਕਰ ਦੇਣਾ ਚਾਹੀਦਾ ਸੀ ਪਾਣੀ, ਜਿਹੜਾ ਕਿ ਇੰਨੀ ਤਬਾਹੀ ਨਾ ਮੱਚਦੀ। ਇਹ ਜੇ ਮੰਤਰੀ ਸਾਹਿਬ ਕਹਿ ਰਹੇ ਨੇ ਤਾਂ ਮੈਂ ਸਮਝਦਾ ਕਿ ਉਹਨਾਂ ਦੀ ਗੱਲ ਦੇ ਵਿੱਚ ਦਮ ਹੈਗਾ ਆ, ਉਹਨਾਂ ਦੇ ਕੰਟਰੋਲ 'ਚ ਨਹੀਂ ਹੋਣਾ।
ਪਰ ਇਹ ਨਹੀਂ ਨਹੀਂ, ਉਹਨਾਂ ਦੀ ਗੱਲ 'ਚ ਦਮ ਤਾਂ ਹੋ ਸਕਦਾ, ਪਰ ਉਹਨਾਂ ਨੇ ਕੁਝ ਦਿਨ ਪਹਿਲਾਂ ਵੀ ਕਿਹਾ ਸੀਗਾ ਵੀ ਅਸੀਂ ਹੜ੍ਹਾਂ ਤੋਂ ਰੋਕਥਾਮ ਲਈ, ਬਚਾਅ ਲਈ ਸਾਰੇ ਕਦਮ ਚੁੱਕ ਲਏ ਆ। ਤੇ ਹੁਣ ਜਿਹੜਾ ਜਿੱਡੇ ਪਾਣੀ ਆ ਰਿਹਾ ਤੇ ਜਿੰਨਾ ਲੋਕਾਂ ਦੀ ਮਾਰ ਹੋ ਰਹੀ ਹੈ, ਲੋਕ ਘਰੋਂ ਬੇਘਰ ਹੋਏ ਫਿਰਦੇ ਆ, ਛੱਤਾਂ ਤੇ ਬੈਠੇ ਆ, ਇਹ ਉਹਨਾਂ ਨੇ ਅੰਦਾਜ਼ਾ ਨਹੀਂ ਸੀ ਕੀਤਾ ਜਾਂ ਡਰੇਨਾਂ ਦੀ ਸਫਾਈ ਉਸ ਪੱਧਰ ਤੇ ਨਹੀਂ ਸੀ ਹੋਈ?
ਨਹੀਂ, ਇਹ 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 ਗੱਲਾਂ ਆਪਣੇ ਆਪ ਦੇ ਵਿੱਚ ਇੱਕ ਅਲੱਗ ਗੱਲਾਂ ਹੈਗੀਆਂ ਨੇ ਕਿ ਜੀ ਉਦੋਂ ਤੋਂ ਪਹਿਲਾਂ ਪਹਿਲਾਂ ਕੀ ਹੋ ਜਾਣਾ ਚਾਹੀਦਾ ਸੀਗਾ। ਸਾਡੀ ਇਹ ਬੜੀ ਪੁਰਾਣੀ ਆਦਤ ਬਣ ਗਈ ਹੋਈ ਜਾਂ ਸੈਟ ਸਿਸਟਮ ਐਸਾ ਡਿਵੈਲਪ ਹੋ ਗਿਆ ਆ ਕਿ ਜਦੋਂ ਸਾਡੇ ਸਿਰ ਤੇ ਪੈ ਜਾਂਦੀ ਆ, ਉਦੋਂ ਅਸੀਂ ਜਿਹੜਾ ਨਾ ਭੱਜ ਦੌੜ ਕਰਨਾ ਸ਼ੁਰੂ ਕਰਦੇ ਆ। ਔਰ ਪ੍ਰੀ ਪਲੈਨਿੰਗ ਦਾ ਇਹਦੇ ਚ ਜੇ ਕੋਈ ਜ਼ਿੰਮੇਦਾਰ ਹੈ ਤਾਂ ਫਿਰ ਉਹ ਜਿਹੜੇ ਜਿਨ ਜਿਨ੍ਹਾਂ ਦਾ ਕੰਟਰੋਲ ਆ ਜਾਂ ਜਿਨ੍ਹਾਂ ਦੇ ਹੱਥ ਦੇ ਵਿੱਚ ਹੈਗਾ ਜਿਹੜਾ ਉਹਦਾ ਕੰਟਰੋਲ ਇਹਨਾਂ ਦਾ ਡੈਮਾਂ ਦਾ, ਉਹ ਉਹਨਾਂ ਦੇ ਉਹਨਾਂ ਦੇ। ਦੂਸਰਾ ਇਹ ਕਿ ਦਰਿਆਵਾਂ ਦੀ ਹਾਲਤ ਇਸ ਤਰ੍ਹਾਂ ਦੀ ਬਣੀ ਹੋਈ ਆ ਕਿ ਪਿੱਛੇ ਜਿਹੇ ਅਸੀਂ ਦੇਖਿਆ ਕਿ ਕੁਛ ਦਰਿਆਵਾਂ ਦੇ ਪੁਲ ਐਸੇ ਜਿਨ੍ਹਾਂ ਦੀ ਰੇਤ ਇਕੱਠੀ ਹੋ ਕੇ ਉਹ ਪੁਲ ਨੂੰ ਲੱਗੀ ਹੋਈ ਸੀ, ਔਰ ਉਹ ਪੁਲ ਇਹ ਇਸ ਤਰ੍ਹਾਂ ਦਰਿਆਵਾਂ ਦੀ ਉਹਨਾਂ ਥਾਂ ਦੇ ਤੋਂ ਸਫਾਈ ਦਾ ਵੀ ਮਾਮਲਾ ਹੈ, ਔਰ ਇਹ ਕਿਹਨੇ ਕਰਨਾ ਸੀ ਔਰ ਇਹ ਮੌਕੇ ਤੇ ਕਿਉਂ ਨਹੀਂ ਹੋਇਆ। ਇਹ ਗੱਲਾਂ ਹੁਣ ਜੰਮੂ ਸਾਹਿਬ ਆਹ ਮੌਕਾ ਹੁਣ ਇਹ ਗੱਲਾਂ ਡਿਸਕਸ ਕਰਨ ਦਾ ਨਹੀਂ ਹੈਗਾ, ਲੇਕਿਨ ਜਿਹੜਾ ਇਹ ਆ ਕਿ ਵੀ ਹੁਣ ਇਹਨੂੰ ਹੈਂਡਲ ਕਿਵੇਂ ਕੀਤਾ ਜਾਵੇ, ਲੋਕਾਂ ਨੂੰ ਬਚਾਇਆ, ਉਹਨਾਂ ਦੀਆਂ ਜਾਨਾਂ ਕਿਵੇਂ ਬਚਾਈਆਂ ਜਾਣ, ਉਹਨਾਂ ਨੂੰ ਰਾਸ਼ਨ ਕਿਵੇਂ ਪਹੁੰਚੇ, ਪਸ਼ੂਆਂ ਨੂੰ ਕਿਵੇਂ ਬਚਾਇਆ ਜਾਵੇ, ਔਰ ਉਹਦੇ ਵਿੱਚ ਐਨ ਆਰ ਆਈ ਕੀ ਕਰ ਸਕਦੇ ਆ।
ਜਗਬੀਰ ਜੀ, ਜਗਬੀਰ ਸ਼ੇਰਗਿੱਲ ਕੁਝ ਕਹਿਣਾ ਚਾਹੁੰਦੇ।
ਆਪਾਂ ਇਸ ਪਾਸੇ ਵੱਲ
ਹਾਂਜੀ
ਹਾਂਜੀ,
ਸ਼ੇਰਗਿੱਲ ਜੀ ਤੁਸੀਂ,
ਆਪਾਂ ਨਾ ਇਸ ਪਾਸੇ ਵੱਲ ਆਉਂਦੇ ਆ, ਕਿਉਂਕਿ ਇਹ ਤਾਂ ਪਾਣੀ ਤਾਂ ਹੁਣ ਉਤਰ ਜਾਏਗਾ ਕੁਛ ਦਿਨਾਂ ਤੋਂ ਬਾਅਦ, ਜੋ ਵੀ ਨੁਕਸਾਨ ਹੋਏਗਾ ਉਹਦਾ ਅੰਦਾਜ਼ਾ ਲੱਗਦਾ ਰਹੇਗਾ। ਲੇਕਿਨ ਉਹ ਜ਼ਮੀਨ ਜਿਹੜੀ ਤਕਰੀਬਨ ਸਾਢੇ ਤਿੰਨ ਲੱਖ ਏਕੜ ਤੋਂ ਵੀ ਵੱਧ ਗਈ ਆ, ਔਰ ਢਾਈ ਲੱਖ ਲੋਕ ਆ ਜਿਹੜੇ ਘਰ ਆ ਉਹ ਉਹ ਬੇਘਰ ਹੋ ਗਏ ਆ, ਉਹਨਾਂ ਨੇ ਵਸਣਾ, ਉਹਨਾਂ ਨੇ ਖਾਣਾ ਕਿੱਥੋਂ, ਤੇ ਜ਼ਮੀਨ ਉਹ ਕਦੋਂ ਜਾ ਕੇ ਪੈਦਾਵਾਰ ਕਰਨੀ ਸ਼ੁਰੂ ਕਰੂਗੀ, ਔਰ ਉੱਥੇ ਰੇਤ ਜੰਮ ਜਾਣੀ ਆ ਜਿਹੜੀ ਹੁਣ ਹੜ੍ਹਾਂ ਦੇ ਨਾਲ ਆ ਰਹੀ ਆ, ਉਹਨਾਂ ਦੀ ਸਫਾਈ ਦਾ ਮਾਮਲਾ ਵੀ ਹੈ। ਉਹਦੇ ਵਿੱਚ ਕਿੰਨੀ ਤਾਕਤ ਹੈ ਸਰਕਾਰ ਜਾਂ ਇਹਨਾਂ ਦੀ ਪਲੈਨਿੰਗ ਦੇ ਵਿੱਚ ਕਿੰਨਾ ਕੁ ਯੋਜਨਾ ਹੈਗੀ ਆ ਕਿ ਲੋਕਾਂ ਨੂੰ ਉੱਦਾਂ ਹੀ ਛੱਡ ਦੇਣਗੇ, ਜਦੋਂ ਪਾਣੀ ਉਤਰ ਵੀ ਗਿਆ ਤਾਂ ਫਿਰ ਉਹ ਕਿੱਥੋਂ ਖਾਣਗੇ। ਉਹਦੇ ਵਿੱਚ ਮੈਂ ਇਹ ਸਮਝਦਾ ਕਿ ਐਨ ਆਰ ਆਈਜ਼ ਦਾ ਜਿਹੜਾ ਦਿਲ ਹਮੇਸ਼ਾ ਪੰਜਾਬ ਦੇ ਲਈ ਧੜਕਦਾ ਰਿਹਾ ਆ, ਉਹਦੇ ਲਈ ਇੱਕ ਵੈਲ ਨੈਟ ਯੋਜਨਾ ਬੰਦੀ ਜਿਹੜੀ ਹੈ ਨਾ ਉਹ ਸਰਕਾਰ ਆਪਣੇ ਥਾਂ ਤੇ ਕਰੇ, ਐਨ ਆਰ ਆਈਜ਼ ਨੂੰ ਅਲੱਗ, ਕਿਉਂਕਿ ਜਸਵੀਰ ਗਿੱਲ ਜੀ ਪਤਾ ਇਹਨਾਂ ਨੂੰ ਪਤਾ ਕਿ ਯੂਕੇ ਤੋਂ ਲੈ ਕੇ ਅਮਰੀਕਾ ਕੈਨੇਡਾ ਤੱਕ ਇਹਨਾਂ ਦਾ ਬਹੁਤ ਪਸਾਰਾ ਆ। ਇਹਨਾਂ ਨੂੰ ਪਤਾ ਹੈ ਕਿ ਲੋਕ ਜਿਹੜੇ ਨਾ ਉਹ ਕਿੰਨਾ ਕਿੰਨਾ ਧਨ ਜਿਹੜਾ ਨਾ ਉਹ ਧਨ ਠੀਕ ਜਗ੍ਹਾ ਲੱਗੇ ਜਾਂ ਉਹ ਆਪ ਲਾਉਣ। ਔਰ ਮੈਂ ਇੱਕ ਹੋਰ ਸੁਣਿਆ ਸੀਗਾ ਕਿ ਇੱਕ ਇੱਕ ਵੀਡੀਓ ਆਈ ਹੋਈ ਸੀ ਕਿ ਉਹਨਾਂ ਨੇ ਘਰਾਂ ਨੂੰ ਬਣਾ ਕੇ ਦੇਣ ਦੇ ਸਿਲਸਿਲੇ ਦੇ ਵਿੱਚ ਜਿਹੜਾ ਨਾ ਉਹ ਉਦਮ ਕਰਨੇ ਸ਼ੁਰੂ ਕਰ ਵੀ ਦਿੱਤੇ ਆ, ਔਰ ਇਹ ਸੇ ਹਾਂ
ਕਾਫੀ ਦੇਰ ਦੇ ਕੀਤੇ।
ਸ਼ੇਰਗਿੱਲ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਇਹਦੇ ਤੇ?
ਹਾਂ ਕਾਫੀ ਦੇਰ।
ਸ਼ੇਰਗਿੱਲ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ, ਮੈਂ ਜਿੱਦਾਂ ਜਿੱਦਾਂ ਚਾਨਾ ਸਾਹਿਬ ਕਹਿ ਰਹੇ ਸੀ, ਇਹ ਜਿਹੜਾ ਉਹਨਾਂ ਨੇ ਉੱਦਮ ਸ਼ੁਰੂ ਕੀਤੇ ਆ, ਇਹ ਕਾਫੀ ਚਿਰ ਤੋਂ ਉੱਦਮ ਕਰ ਰਹੇ ਆ ਔਰ ਜਿਹੜਾ ਦਾਨ ਵੀ ਕਰ ਰਹੇ ਆ। ਕਾਫੀ ਇਨਸਾਨ ਜਿਹੜੇ ਕੁਛ ਤਾਂ ਮਤਲਬ ਉਹਨੂੰ ਦਾਨ ਨੂੰ ਦੱਸਦੇ ਆ, ਕਈ ਗੁਪਤ ਦਾਨ ਬਹੁਤ ਕਰ ਰਹੇ ਆ ਔਰ ਘਰਾਂ ਦੀ ਉਸਾਰੀ ਕਰਕੇ ਦੇ ਰਹੇ ਆ ਲੋੜਵੰਦਾਂ ਨੂੰ ਬਹੁਤ ਜ਼ਿਆਦਾ। ਪਿੰਡਾਂ 'ਚ ਮੈਂ ਜਾਣਦਾ ਉਹਨਾਂ ਨੂੰ ਕਿ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਉਸਾਰੀਆਂ ਕਰਕੇ ਦਿੱਤੀਆਂ, ਉਹਨਾਂ ਨੂੰ ਘਰ ਦਾ ਸਮਾਨ ਵੀ ਲੈ ਕੇ ਦਿੱਤਾ।
ਔਰ ਬਹੁਤ ਜ਼ਿਆਦਾ ਉੱਥੋਂ ਦਸਵੰਧ ਕੱਢ ਕੇ, ਜਿਹੜੀ ਦਸਵੰਧ ਦੀ ਸਾਡੀ ਹੈਗੀ ਹੈ ਨਾ ਜੀ, ਮਹਾਰਾਜ ਦੇ ਕਿਰਪਾ ਦੇ ਨਾਲ ਜਿਹੜਾ ਅਸੀਂ ਕੱਢ ਕੇ ਔਰ ਲਾਉਂਦੇ ਆ, ਇਹ ਬੜੇ ਲਾਰਜ ਅਮਾਉਂਟ ਦੇ ਵਿੱਚ ਉੱਥੇ ਇਕੱਠਾ ਹੋ ਜਾਂਦਾ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਕੱਠਾ ਹੁੰਦਾ, ਉੱਦਾਂ ਐਸੋਸੀਏਸ਼ਨਾਂ ਵੀ ਕਰਦੀਆਂ ਇਕੱਠੀਆਂ ਹੋ ਕੇ। ਪਰ ਇੱਕ ਬੇਨਤੀ ਮੈਂ ਜ਼ਰੂਰ ਐਨ ਆਰ ਆਈਜ਼ ਨੂੰ ਸਾਰਿਆਂ ਨੂੰ ਕਰਨਾ ਚਾਹੁੰਦਾ, ਜਾਂ ਆਪਣੇ ਪੰਜਾਬੀ ਐਨ ਆਰ ਆਈਜ਼ ਨੂੰ, ਕਿ ਜਿਹੜਾ ਮਿਸਯੂਜ਼ ਆਫ ਫੰਡ ਆ ਨਾ, ਕਦੀ ਇੱਥੇ ਭੇਜ ਦਿੰਦੇ ਆ, ਪੂਰਾ ਲੱਗਦਾ ਨਹੀਂ, ਉਹ ਜਾਂ ਤਾਂ ਆਪ ਆਉਣ ਜਾਂ ਐਸੋਸੀਏਸ਼ਨਾਂ ਦੇ ਬੰਦੇ ਜਾਂ ਇੱਕ ਕੋਈ ਨਾ ਕੋਈ ਇੱਥੇ ਡਿਪਿਊਟ ਹੋਣ ਕਿ ਬਈ ਆਹ ਇੰਨੇ ਪੰਦਰਾਂ ਦਿਨਾਂ ਲਈ, ਵੀਹਾਂ ਦਿਨਾਂ ਲਈ ਤੁਸੀਂ ਆਪਣੇ ਅੱਖਾਂ ਦੇ ਸਾਹਮਣੇ ਆਹ ਕਰਕੇ ਆਉਣਾ ਕਾਰਜ।
ਹਾਂਜੀ,
ਤਾਂ ਹੋਰ ਵੀ ਜਿਹੜੇ ਜਿੱਦਾਂ ਘਰਾਂ ਦੇ ਵਿੱਚ ਵੀ ਭਰਾ ਵੀ, ਜਿੱਦਾਂ ਤਿੰਨ ਤਿੰਨ ਭਰਾ ਇਕੱਠੇ ਆ, ਜਾਂ ਕੁਛ ਆਪਣੀ ਵਾਈਫਸ ਵੀ ਉਹ ਉਹ ਆ ਸਕਦੀਆਂ, ਜਾਂ ਬੱਚੇ ਵੀ ਆ ਸਕਦੇ ਆ। ਇੱਕ ਨਵਾਂ ਮਤਲਬ ਆਈਡੀਓਲੋਜੀ ਨੇ ਆਪ ਆ ਕੇ ਇੱਥੇ ਉਹਨੂੰ ਲਗਵਾਉਣ, ਸੋ that ਉਹ ਮਿਸਯੂਜ਼ ਨਾ ਹੋਵੇ। ਜਿੱਦਾਂ ਉੱਥੋਂ ਬੜੇ ਲਾਰਜ ਅਮਾਉਂਟ ਦੇ ਵਿੱਚ ਭੇਜਿਆ ਵੀ ਜਾਂਦਾ, ਮਿਸਯੂਜ਼ ਹੋ ਜਾਂਦਾ ਇੱਥੇ। ਸੋ ਇਹ ਮੈਂ ਜ਼ਰੂਰ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਆਪ ਆਉਣ, ਆਪ ਆ ਕੇ ਨਾਲੇ ਤਾਂ ਆਪਣੀ ਮਦਰਲੈਂਡ ਦੇ ਨਾਲ ਇਨ ਟੱਚ ਹੋਣ, ਨਾਲੇ ਦੇਖਣ ਐਕਚੁਅਲ ਫੈਕਚੁਅਲ ਪੋਜੀਸ਼ਨਸ, ਨਾਲੇ ਉੱਥੇ ਵੀ ਫਿਰ ਇਹ ਦੱਸ ਸਕਦੇ ਆ ਕਿ ਕੀ ਪ੍ਰੋਬਲਮਸ ਫੇਸ ਹੁੰਦੀਆਂ ਔਰ ਆਵਾਜ਼ ਵੀ ਆਪਣੀ ਬੁਲੰਦ ਕਰਨ ਐਨ ਆਰ ਆਈਜ਼, ਜੇ ਕੋਈ ਇਹਨਾਂ ਨੂੰ ਇੱਥੇ ਮੁਸ਼ਕਲਾਂ ਆਉਂਦੀਆਂ। ਹਾਂਜੀ।
ਚਾਨਾ ਜੀ, ਪੰਜਾਬ ਦੇ ਮੁੱਖ ਮੰਤਰੀ ਨੇ, ਵਿਰੋਧੀ ਧਿਰ ਦੇ ਆਗੂਆਂ ਨੇ, ਉਹਨਾਂ 'ਚ ਬਾਜਵਾ ਸਾਹਿਬ ਨੇ, ਈਵਨ ਬੀਜੇਪੀ ਦੇ ਸੁਨੀਲ ਜਾਖੜ ਨੇ ਪੰਜਾਬ ਦੇ ਪ੍ਰਧਾਨ, ਉਹਨਾਂ ਨੇ ਕੇਂਦਰ ਸਰਕਾਰ ਤੋਂ, ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਹੈ ਕਿ ਪੰਜਾਬ ਨੂੰ, ਮੁੱਖ ਮੰਤਰੀ ਨੇ ਤੇ ਕਿਹਾ ਵੀ ਸੱਠ ਹਜ਼ਾਰ ਕਰੋੜ ਦਾ ਪੈਕੇਜ ਦੇਣਾ ਚਾਹੀਦਾ, ਕਿਉਂਕਿ ਡੈਮੇਜ, ਨੁਕਸਾਨ ਇੰਨਾ ਜ਼ਿਆਦਾ ਹੋ ਗਿਆ ਤੇ ਨੁਕਸਾਨ ਅਜੇ ਰੁਕਿਆ ਨਹੀਂ, ਹੋਰ ਹੋਣ ਦੀ ਪੋਸਿਬਿਲਿਟੀ ਹੈ। ਆਹ ਜਿਹੜਾ ਮੀਂਹ ਪਿਛਲੇ ਦੋ ਦਿਨਾਂ ਤੋਂ ਪੈ ਰਿਹਾ, ਇਹਦੇ ਨਾਲ ਘੱਗਰ ਦਰਿਆ ਜਿਹੜਾ ਨਾ ਕੱਲ ਰਾਤ ਦਾ ਜਿਹੜਾ ਖਤਰੇ ਦੇ ਨਿਸ਼ਾਨ ਤੋਂ, ਚੰਡੀਗੜ੍ਹ ਦੇ ਨੇੜੇ ਭਾਂਖਰਪੁਰ ਪਿੰਡ ਹੈ, ਉੱਥੋਂ ਅੱਠ ਫੁੱਟ ਤੋਂ ਨੌਂ ਫੁੱਟ ਤੇ ਵਹਿ ਰਿਹਾ। ਅੱਠ ਫੁੱਟ ਖਤਰੇ ਦਾ ਨਿਸ਼ਾਨ ਆ ਤੇ ਇੱਕ ਫੁੱਟ ਉੱਪਰ ਨੂੰ ਪਾਣੀ ਚੱਲ ਰਿਹਾ। ਇਹਦਾ ਮਤਲਬ ਜਿੰਨਾ ਪਾਣੀ ਜਾ ਰਿਹਾ ਜਿਹੜਾ ਘੱਗਰ ਦਰਿਆ, ਇਹਦੇ ਨਾਲ ਵੀ ਹੋਰ ਤਬਾਹੀ ਹੋਏਗੀ। ਤੇ ਤੁਸੀਂ ਪੈਕੇਜ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ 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 ਇਹ ਸਮਝਦਾ ਕਿ ਇਹ ਬਹੁਤ ਵਧੀਆ ਗੱਲ ਹੈਗੀ ਆ ਕਿ ਇਸ ਮਸਲੇ ਦੇ ਉੱਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਨੇ। ਸੈਂਟਰ ਤੋਂ ਸੈਂਟਰ ਤੋਂ ਕੋਈ ਉਹ ਖੈਰਾਤ ਨਹੀਂ ਮੰਗ ਰਹੇ। ਇਹ ਅਸਲ 'ਚ ਪੰਜਾਬ ਦਾ, ਜਿੱਥੋਂ ਤੱਕ ਮੈਨੂੰ ਜਾਣਕਾਰੀ ਆ, ਉਹ ਬਣਦੇ ਨੇ ਪੈਸੇ ਇਹ, ਜਿਹੜੇ ਕਿ ਉਹਨਾਂ ਨੂੰ ਦੇਣੇ ਚਾਹੀਦੇ ਆ। ਹੁਣ ਜਦੋਂ ਲੋੜ ਆ ਇਮੀਡੀਏਟਲੀ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ,
ਮੇਰੇ ਖਿਆਲ ਪੰਜਾਬ ਜਿਹੜਾ ਆਫਤ ਰਾਹਤ ਫੰਡ ਹੈ ਉਹਦੇ 'ਚ ਜ਼ਿਆਦਾ ਜਮ੍ਹਾਂ ਕਰਾਉਂਦਾ, ਮਿਲਦਾ ਤਾਂ ਬਹੁਤ ਘੱਟ ਹੈ।
ਬਿਲਕੁਲ, ਔਰ ਉਹਨੂੰ ਉਹ ਤਾਂ ਇਮੀਡੀਏਟਲੀ ਜਦੋਂ ਹੁਣ ਲੋੜ ਤਾਂ ਅੱਜ ਹੈਗੀ ਆ ਪੈਸੇ ਦੀ, ਜੇ ਉਹਨਾਂ ਨੇ ਮਹੀਨੇ ਬਾਅਦ ਦੇਣੇ ਉਹਦਾ ਪੰਜਾਬ ਨੂੰ ਫਾਇਦਾ ਵੀ ਕੀ ਆ, ਹਨਾ? ਔਰ ਹੁਣ ਲੋਕਾਂ ਦੀ ਉਹਨਾਂ ਨੂੰ ਇਮੀਡੀਏਟਲੀ ਜਿਹੜੇ ਪੰਜਾਬ ਦੇ ਬਣਦੇ ਹੀ ਹੈਗੇ ਆ, ਇਹ ਤੋਂ ਹੋਰ ਐਕਸਟਰਾ ਫੰਡ ਜਿਹੜੇ ਨਾ ਸੈਂਟਰ ਨੂੰ, ਬਲਕਿ ਇਹਨੂੰ ਇੱਕ ਨੈਸ਼ਨਲ ਕਲੈਮਿਟੀ ਦੇ ਤੌਰ ਤੇ ਕਲੈਮਿਟੀ ਅਨਾਉਂਸ ਕਰਨਾ ਚਾਹੀਦਾ ਆ।
ਔਰ ਉਹਦੇ ਮੁਤਾਬਕ ਫੰਡਸ ਜਿਹੜੇ ਆ ਨਾ ਉਹ ਸੈਂਟਰ ਨੂੰ ਇੱਥੇ ਭੇਜਣੇ ਚਾਹੀਦੇ ਤਾਂ ਕਿ ਪ੍ਰੋਪਰਲੀ ਔਰ ਟਾਈਮਲੀ ਹੋ ਜਾਵੇ। ਜੇ ਬਹੁਤ ਜ਼ਿਆਦਾ ਨੁਕਸਾਨ ਕਰਕੇ ਵੀ ਫਿਰ ਫੰਡ ਆਇਆ ਵੀ ਤਾਂ ਉਹ ਫਿਰ ਉਹ ਉਨੇ ਫੰਡ ਦਾ ਫਾਇਦਾ ਕਿ ਨੁਕਸਾਨ ਤਾਂ ਹੋ ਚੁੱਕਾ। ਸੋ ਇਸ ਕਰਕੇ ਮੈਂ ਇਹ ਸਮਝਦਾ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੰਗ ਕੀਤੀ ਆ ਜਾਂ ਦੂਜੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਕਿਹਾ ਆ, ਔਰ ਉਹਨਾਂ ਦੀ ਇਹ ਬਹੁਤ ਵਧੀਆ ਗੱਲ ਹੈਗੀ ਆ ਔਰ ਸੈਂਟਰ ਨੂੰ ਡਿਲੇ ਨਹੀਂ ਕਰਨਾ ਚਾਹੀਦਾ, ਇਮੀਡੀਏਟਲੀ ਰਿਲੀਜ਼ ਕਰਨੇ ਚਾਹੀਦੇ ਆ। ਇਹ ਪੰਜਾਬ ਦੇ ਪੈਸੇ ਨਿਕਲਦੇ ਹੀ ਆ ਉਹਨਾਂ ਵੱਲ, ਸਗੋਂ ਹੋਰ ਇਹਨੂੰ ਜਿਹੜਾ ਨਾ ਇੱਕ ਕੌਮੀ ਆਫਤ ਆ ਜਿਹੜੀ ਨਾ ਉਹ ਐਲਾਨ ਕਰੇ ਸਰਕਾਰ ਔਰ ਇਮੀਡੀਏਟਲੀ ਕਰੇ, ਔਰ ਹੋਰ ਫੰਡ ਜਿਹੜੇ ਬਣਦੇ ਆ ਦੇ ਨੈਸ਼ਨਲ ਕਲੈਮਿਟੀ ਦੇ ਤੌਰ ਦੇ ਉੱਤੇ ਜਿਹੜੇ ਫੰਡ ਬਣਦੇ ਸਰਕਾਰ ਦੇ ਉਹ ਇਮੀਡੀਏਟਲੀ ਭੇਜਣ। ਹੁਣ ਚਲੋ ਆਰਮੀ ਆਈ ਹੈਗੀ ਆ ਔਰ ਆਰਮੀ ਨੇ ਬਹੁਤ ਬਹੁਤ ਵਧੀਆ ਦੇਖ ਰਿਹਾ, ਕਿਉਂਕਿ ਹੁਣ ਤਾਂ ਚੱਲਦੇ ਰਹਿੰਦੇ ਆ, ਸਾਰਾ ਕੈਮਰੇ ਚੱਲੀ ਜਾ ਰਹੇ ਆ ਦਿਨ ਰਾਤ, ਇਸ ਕਰਕੇ। ਲੇਕਿਨ ਉਹਨਾਂ ਦੇ ਪਿੱਛੇ ਬੈਕਿੰਗ ਹੈ ਜਿਹੜੀ, ਫੰਡਸ ਦੀ ਬੈਕਿੰਗ, ਮਟੀਰੀਅਲ ਦੀ ਬੈਕਿੰਗ, ਦਵਾਈਆਂ ਦੀ ਬੈਕਿੰਗ ਜਿਹੜੀ ਆ, ਔਰ ਉਹ ਤੁਰੰਤ ਹੋਣੀ ਚਾਹੀਦੀ ਆ। ਮੈਂ ਸਮਝਦਾ ਕਿ ਜੇ ਉਹ ਫੰਡ ਮੰਗ ਰਹੇ ਮੰਗ ਰਹੇ ਉਹ ਅਜੇ ਆਪਣੇ ਹੀ ਮੰਗ ਰਹੇ ਆ। ਦੂਸਰਾ ਇਹ ਆ ਕਿ ਇਹਨੂੰ ਦੇਸ਼ ਅਡਾਪਟ ਕਰੇ, ਇਹਨੂੰ ਨੈਸ਼ਨਲ ਕਲੈਮਿਟੀ ਦੇ ਤੌਰ ਦੇ ਉੱਤੇ ਅਨਾਉਂਸ ਕਰਕੇ ਔਰ ਆਪ ਜਿਹੜਾ ਨਾ ਉਹਦੇ ਵਿੱਚ ਹੋਰ ਫੰਡ ਜਿਹੜੇ ਬਣਦੇ ਆ ਉਹ ਇਮੀਡੀਏਟਲੀ ਰਿਲੀਜ਼ ਕੀਤੇ ਜਾਣ। ਔਰ ਦੂਸਰਾ ਦੂਸਰੀ ਗੱਲ ਇਹ ਆ ਕਿ ਇਹ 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 ਤਾਂ ਸਾਂਭ ਲਿਆ ਜਾਵੇ। ਮੈਂ ਦੇਖਿਆ, ਮੈਨੂੰ ਬੜਾ ਅੱਛਾ ਲੱਗਾ ਕਿ ਗਵਰਨਰ ਸਾਹਿਬ ਨੇ ਸੰਤ ਸੀਚੇਵਾਲ ਨੂੰ ਜਿਹੜਾ ਨਾ ਉਹ ਫੋਨ ਕਰਕੇ ਸਥਿਤੀ ਪੁੱਛੀ ਹੈ, ਨਾਲ ਕਿਹਾ ਕਿ ਮੈਂ ਆਪ ਵੀ ਆਉਂਗਾ, ਹਨਾ। ਇਹ ਸਾਰੀਆਂ ਗੱਲਾਂ ਠੀਕ ਹੈਗੀਆਂ, ਪਰ ਪੰਜਾਬ ਕੀ ਸਿਰ ਭਾਰ ਵੀ ਜੇ ਹੋ ਜਾਵੇ, ਕੀ ਉਹਦੇ ਚ ਇੰਨੀ ਸਮਰੱਥਾ ਹੈਗੀ ਆ ਕਿ ਜਿੱਡੀ ਵੱਡੀ ਇਹ ਕਲੈਮਿਟੀ ਆ ਉਹਦਾ ਮੁਕਾਬਲਾ ਕਰ ਲਏਗਾ ਇਮੀਡੀਏਟਲੀ? ਔਰ ਉਹ ਸਾਂਭਣ ਦੀ ਦਾ ਯਤਨ ਕਰ ਰਹੇ ਆ। ਇਸ ਕਰਕੇ ਕਿਸੇ ਨੂੰ ਕੋਈ ਉਲਾਂਭਾ ਦੇਣ ਦਾ ਜਾਂ ਕੋਈ ਹੋਰ ਜਾਣੀ ਭਾਸ਼ਾ ਹੋਰ ਤਰ੍ਹਾਂ ਦੀ, ਇਹ ਇਹ ਉਹ ਸਮਾਂ ਨਹੀਂ ਹੈਗਾ। ਬਾਅਦ ਦੇ ਵਿੱਚ ਕਰਦੇ ਰਹਿਣ ਕਿ ਤੇਰੀ ਗਲਤੀ ਸੀ, ਮੇਰੀ ਗਲਤੀ ਸੀ, ਕਿਹਦੀ ਗਲਤੀ ਸੀ।
ਨਹੀਂ ਸਮਝ ਇਹ ਬਾਅਦ ਦੇ ਵਿੱਚ ਐਨ ਐਨਲਾਈਜੇਸ਼ਨ ਜਿਹੜੀ ਆ ਜੀ ਉਹ ਬਾਅਦ ਦੇ ਵਿੱਚ ਹੋ ਜਾਊਗੀ ਕੀ ਹੋਇਆ। ਹੁਣ ਤਾਂ ਸਮਾਂ ਸੰਭਾਲਣ ਦੀ ਲੋੜ ਆ, ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਆ ਇਹਨਾਂ ਨੂੰ ਕਰਨੀ ਚਾਹੀਦੀ ਆ। ਔਰ ਜਿੰਨਾ ਵੀ ਸਾਰਿਆਂ ਨੂੰ ਯੋਗਦਾਨ ਆਪਾਂ ਨੂੰ ਜਿੰਨੇ ਇੱਥੇ ਆ, ਚਲੋ ਆਪਾਂ ਐਨ ਆਰ ਆਈਜ਼ ਨੂੰ ਤਾਂ ਰਿਕੁਐਸਟ ਕਰ ਹੀ ਰਹੇ ਆ, ਜਾਂ ਉਹਨਾਂ ਦੇ ਜਿਹੜੇ ਇੱਥੇ ਰਿਪਰੈਜ਼ੈਂਟੇਟਿਵਸ ਆ, ਸਾਰਿਆਂ ਨੂੰ ਰਲ ਮਿਲ ਕੇ ਇਹ ਹੰਭਲਾ ਮਾਰ ਕੇ ਔਰ ਇਸ ਸਿਚੁਏਸ਼ਨ ਨੂੰ ਓਵਰਕਮ ਕਰਨਾ ਚਾਹੀਦਾ। ਤਾਂ ਮੇਰਾ ਤਾਂ ਇਹੀ ਕਹਿਣਾ। ਔਰ ਜਿਹੜਾ ਮੀਂਹ ਆ ਜਾਂ ਬਾਰਿਸ਼ਾਂ ਆ, ਚਲੋ ਮੈਂ ਤਾਂ ਕਾਫੀ ਸਮੇਂ ਤੋਂ ਜਿੱਥੇ ਮੈਂ ਹੁਣ ਬੈਠਾ ਆ, ਤਾਂ ਇੱਥੇ ਅਸੀਂ ਆਪ ਲਾਉਂਦੇ ਹੁੰਦੇ ਸੀਗੇ ਆ ਬੰਨ ਨਾਲ ਚੋਅ ਚੱਲਦਾ ਸਾਡੇ, ਮੈਂ ਤੁਹਾਨੂੰ ਦਿਖਾਲਦਾ ਹੁਣ ਦੂਜੀ ਸਾਈਡ ਦੇ ਉੱਤੇ। ਤਾਂ ਇੱਥੇ ਚੋਅ ਇੰਨੇ ਤਦਾਦ ਤੇ ਚੱਲਦੇ ਹੁੰਦੇ ਸੀ, ਹੁਣ ਉਨੀ ਤਦਾਦ ਤੇ ਨਹੀਂ ਹੈਗੇ ਚੋਅ ਚੱਲ ਰਹੇ ਜਿੰਨੀ ਪਹਿਲਾਂ ਚੱਲਦੇ ਹੁੰਦੇ ਸੀ। ਉਹ ਜ਼ਮੀਨਾਂ ਦੇ ਵਿੱਚ ਵੜ ਜਾਂਦੇ ਸੀ, ਰਸਤਾ ਆਪਣਾ ਬਣਾਉਂਦੇ ਹੁੰਦੇ ਸੀ। ਤਾਂ ਉੱਥੇ ਅਸੀਂ ਕਾਨੇ ਲਾਉਣੇ, ਆਪ ਜਾ ਕੇ ਉਹਨੂੰ ਬੰਨ ਨੂੰ ਦੇਖਣਾ, ਬਣਾਉਣਾ, ਔਰ ਕਾਫੀ ਜਿਹੜਾ ਬਣਾਇਆ ਉਹਦਾ ਫਾਇਦਾ ਹੋਇਆ। ਉਹਨੇ ਰਸਤਾ ਦੇਖੋ, ਪਾਣੀ ਨੇ ਰਸਤਾ ਤਾਂ ਜ਼ਰੂਰ ਬਣਾਉਣਾ। ਬਟ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਜਿਹੜਾ ਮੈਂ ਇੱਥੇ ਦੇਖਿਆ ਕਿ ਜਿਹੜੇ ਤੁਹਾਡੇ ਕੋਲ ਰੱਖਣਾ ਚਾਹੁੰਦਾ ਸਾਰਿਆਂ ਦੇ ਸਾਹਮਣੇ, ਤੇ ਜਿਹੜੇ ਆਪਾਂ ਜਿੱਥੇ ਕੰਸਟਰਕਸ਼ਨ ਕਰ ਲੈਂਦੇ ਆ ਜਾਂ ਜਿਹੜੇ ਆਪਣੇ ਜਿੱਦਾਂ ਹੁਣ ਚੋਆਂ ਦੇ ਵਿੱਚ ਕਰ ਲੈਂਦੇ ਆ ਜਾਂ ਹੋਰ ਆ, ਉਹਨਾਂ ਤੋਂ ਵੀ ਸਾਨੂੰ ਗੁਰੇਜ਼ ਕਰਨਾ ਚਾਹੀਦਾ ਆ, ਕਿਉਂਕਿ ਪਾਣੀ ਦਾ ਜਾਂ ਜਿਹੜਾ ਮੌਸਮ ਦਾ ਆ, ਜਦੋਂ ਆਪਾਂ ਦੇਖੋ ਹੁਣ ਦਰਖਤਾਂ ਦੀ ਜਿਹੜੀ ਆ ਅਸੀਂ ਇਹ ਇਹ ਬਹੁਤ ਘਟ ਰਿਹਾ, ਜਾਂ ਦਰਖਤ ਆਪਾਂ ਵੱਢੀ ਜਾ ਰਹੇ, ਜੰਗਲਾਂ ਦੇ ਜੰਗਲ ਵੀ ਵੱਢ ਰਹੇ ਆ, ਜਿੰਨੇ ਲਾਉਣੇ ਚਾਹੀਦੇ ਓਨੇ ਲਾ ਨਹੀਂ ਰਹੇ।
ਹਾਂਜੀ,
ਸੋ ਕਲਾਈਮੇਟ ਚੇਂਜ ਤਾਂ ਆ ਹੀ ਹੋ ਰਿਹਾ। ਮਹਾਰਾਜ ਨੇ ਆਪਣੀ ਜਿਹੜੀ ਜੇ ਠੰਡਾ ਧਰਤੀ ਨੂੰ ਰੱਖਣਾ ਆ, ਬਾਰਿਸ਼ਾਂ ਵੀ ਹੋਣੀਆਂ ਆ, ਸਾਰਾ ਜਿਹੜੇ ਰਸਤਿਆਂ ਦੇ ਵਿੱਚ ਅਸੀਂ ਬਣਾ ਲੈਂਦੇ ਆ ਜਾਂ ਸਾਰਾ ਉਹਨੂੰ ਕਰ ਲੈਂਦੇ ਆ, ਉਹ ਫਿਰ ਕਿਤੇ ਨਾ ਕਿਤੇ ਤਾਂ ਉਹਨੇ ਆ ਕੇ ਹੈਂਪਰ ਕਰਨਾ ਹੀ ਹੁੰਦਾ ਜੀ। ਜਿਹੜਾ ਵਾਟਰ ਆ ਉਹਨੇ ਆਪਣਾ ਰਸਤਾ ਤਾਂ ਜਿਹੜਾ ਪਹਿਲਾਂ ਬਣਾਇਆ, ਜੇ ਨਹੀਂ ਤਾਂ ਫਿਰ ਹੋਰ ਪਾਸੇ ਨੂੰ ਚਲੇ ਜਾਊਗਾ। ਧੱਕ ਤਾਂ ਪੈਂਦੀ ਆ ਪਿੱਛੋਂ ਜਦੋਂ ਆਉਂਦਾ ਤੇਜ਼, ਕਿਉਂਕਿ ਅਸੀਂ ਫਲੋ ਇਹ ਦੇਖਦਿਆਂ ਨੂੰ ਮੈਨੂੰ ਪੱਚੀ ਤੋਂ ਤੀਹ ਸਾਲ ਹੋ ਗਏ, ਕਿਉਂਕਿ ਜ਼ਮੀਨ ਇੱਥੇ ਲਈ ਉਹਨੂੰ ਸਾਡੇ ਗ੍ਰੈਂਡਫਾਦਰ ਨੇ ਬਣਾਇਆ, ਅਸੀਂ ਛੋਟੇ ਛੋਟੇ ਹੁੰਦੇ ਸੀ, ਅਸੀਂ ਦੇਖਣਾ ਪਾਣੀ ਬੜੀ ਤਦਾਦ ਤੇ ਆਉਣਾ। ਪਿੱਛੇ ਸਾਡੇ ਡੈਮ ਵੀ ਬਣਿਆ, ਉਹਦੇ ਨਾਲ ਕਾਫੀ ਸਾਨੂੰ ਰਿਲੀਫ ਵੀ ਮਿਲਿਆ, ਬਟ ਫੇਰ ਵੀ ਪਾਣੀ ਆਉਂਦਾ ਆ। ਜਦੋਂ ਹੁਣ ਪਾਣੀ ਚੱਲ ਰਿਹਾ, ਉਹਨੇ ਆਉਣਾ, ਆਪਣਾ ਰਸਤਾ ਤਾਂ ਉਹਨੇ ਜਿਹੜਾ ਪੁਰਾਣਾ ਰਸਤਾ ਆ ਉਹਨੇ ਕਰਨਾ। ਕੁਛ ਆਫਤਾਂ ਵੀ, ਬਟ ਡਿਜ਼ਾਸਟਰ ਜਿਹੜੇ ਆ ਫੰਡਸ ਜਾਂ ਉਹ ਤੇ ਵਰਕਿੰਗ ਹੋਰ, ਇਹ ਹੁਣ ਮੁੱਦਾ ਹੈਗਾ, ਬਟ ਇਹ ਬਾਅਦ ਦਾ ਮੁੱਦਾ ਆ। ਹੁਣ ਤਾਂ ਸਾਨੂੰ ਇਹਨੂੰ ਪਹਿਲਾਂ ਇਸ ਜੋ ਜੋ ਹੋਇਆ ਪੰਜਾਬ ਨਾਲ ਹੋ ਰਿਹਾ ਜਾਂ ਸਾਡੇ ਸਾਰੇ ਸਾਡੇ ਸਤਿਕਾਰਯੋਗ ਬਜ਼ੁਰਗਾਂ ਨਾਲ, ਮਾਤਾਵਾਂ ਨਾਲ, ਸਭ ਤੋਂ ਜ਼ਿਆਦਾ ਬੇਜ਼ੁਬਾਨ ਜਾਨਵਰਾਂ ਦੇ ਨਾਲ ਜੋ ਇਹ ਹੋ ਰਿਹਾ, ਇਹਨੂੰ ਸਾਨੂੰ ਓਵਰਕਮ ਕਰਨ ਲਈ ਬਹੁਤ ਜ਼ਿਆਦਾ ਸਾਰਿਆਂ ਨੂੰ ਇਕਮੁੱਠ ਹੋਣ ਦੀ ਲੋੜ ਹੈ।
ਚਾਨਾ ਜੀ, ਪੰਜਾਬ ਦੇ ਰਾਜਪਾਲ ਨੇ ਸੀਚੇਵਾਲ ਸੰਤ ਸੀਚੇਵਾਲ ਨਾਲ ਤਾਂ ਗੱਲਬਾਤ ਕੀਤੀ ਹੈ। ਮੇਰਾ ਖਿਆਲ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਹੁਣਾਂ ਨੂੰ ਕੇਂਦਰ ਸਰਕਾਰ ਦੇ ਉੱਪਰ ਜ਼ੋਰ ਨਹੀਂ ਪਾਉਣਾ ਚਾਹੀਦਾ ਵੀ ਤੁਸੀਂ ਪੰਜਾਬ ਨੂੰ ਜਿਹੜਾ ਪੈਕੇਜ ਜਿਹੜਾ ਜਲਦੀ ਦਿਓ?
ਬਿਲਕੁਲ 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 ਜੰਮੂ ਸਾਹਿਬ, ਕਿਉਂਕਿ ਉਹ ਕੇਂਦਰ ਸਰਕਾਰ ਦੇ ਹੀ ਰਿਪਰੈਜ਼ੈਂਟੇਟਿਵ ਨੇ। ਉਹ ਉਹਨਾਂ ਨੂੰ ਉਹ ਉਹ ਗਵਰਨਰ ਹੈ ਜਿਹੜਾ ਨਾ ਕੇਂਦਰ ਸਰਕਾਰ ਦਾ। ਹੁਣ ਉਹ ਇਹੋ ਜਿਹੀ ਰਿਕਮੈਂਡੇਸ਼ਨ ਲੈ ਕੇ ਜਾਣ, ਉਹ ਕਹਿੰਦੇ ਮੈਂ ਉੱਥੇ ਆ ਕੇ ਵੀ ਦੇਖਦਾ ਆ, ਉਹ ਇਹਨੂੰ ਐਲਾਨ ਕਰਵਾਉਣ ਕਿ ਜੀ ਇਹ ਛੋਟਾ ਮੋਟਾ ਸੰਕਟ ਨਹੀਂ ਹੈ ਪੰਜਾਬ ਦੇ ਉੱਤੇ। ਪੰਜਾਬ ਹਮੇਸ਼ਾ ਦੇਸ਼ ਦੇ ਨਾਲ ਖੜਾ ਹੋਇਆ ਔਰ ਪੰਜਾਬ ਆਪਣੇ ਤੌਰ ਤੇ ਵੀ ਲੜਦਾ, ਦੂਜਿਆਂ ਦੀ ਸਹਾਇਤਾ ਕਰਨ ਵੀ ਜਾਂਦਾ ਜੇ ਉਹ ਸੰਕਟ ਦੇ ਵਿੱਚ ਹੋਣ ਤਾਂ। ਹੁਣ ਕੇਂਦਰ ਇਸ ਕਰਕੇ ਉਹ ਕੇਂਦਰ ਸਰਕਾਰ ਦੇ ਰਿਪਰੈਜ਼ੈਂਟੇਟਿਵ ਦੇ ਤੌਰ ਦੇ ਉੱਤੇ ਸਰਕਾਰ ਨੂੰ ਕਹਿਣ, ਦਬਾਅ ਪਾਉਣ ਕਿ ਸੰਕਟ ਐਡਾ ਵੱਡਾ ਹੈਗਾ, ਇਹਨੂੰ ਨੈਸ਼ਨਲ ਕਲੈਮਿਟੀ ਐਲਾਨ ਕਰੋ।
ਜਾਂਦੇ।
ਤੇ ਉਹਦੇ ਤੋਂ ਬਾਅਦ ਮੇਰੇ ਖਿਆਲ ਥੋੜੀ ਜਿਹੀ ਰਾਹਤ ਜਲਦੀ ਮਿਲਣ ਦੇ ਅਸਾਰ ਜਿਹੜੇ ਬਣ ਜਾਣਗੇ। ਮੇਰੇ ਖਿਆਲ ਇਹਦੇ 'ਚ ਵੇਟ ਉਡੀਕ ਕਰਨ ਦੀ ਮੇਰੇ ਖਿਆਲ ਕੋਈ ਲੋੜ ਨਹੀਂ ਗੀ, ਤੇ ਜਿਹੜਾ ਡਿਪਾਰਟਮੈਂਟ ਹੈ ਨੈਚੁਰਲ ਕੈਲਾਮਿਟੀ ਵਾਲਾ ਆਪ ਪ੍ਰਬੰਧਨ, ਉਹਨਾਂ ਨੂੰ ਵੀ ਆਪਣੇ ਤੌਰ ਤੇ ਵੀ ਤਾਂ ਕਦਮ ਚੁੱਕਣੇ ਚਾਹੀਦੇ ਆ।
ਬਿਲਕੁਲ ਬਿਲਕੁਲ, ਉਹ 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 ਮਿਨਿਸਟਰੀ ਇਸ ਕਰਕੇ ਹੈਗੀ ਆ ਜਿਹੜੀ ਸੰਕਟਾਂ ਦੇ ਨਾਲ ਜੂਝਦੀ ਆ, ਹਨਾ, ਔਰ ਉਹਦੇ ਫੰਡਸ ਅਲੱਗ ਹੁੰਦੇ ਆ।
ਬਿਲਕੁਲ।
ਉਹ ਫੰਡਸ ਨੂੰ ਰੱਖਣ ਦਾ ਫਾਇਦਾ ਕੀ ਹੈ ਜੇ ਹੁਣ ਲੋੜ ਤੇ ਲੋੜ ਵੇਲੇ ਵਰਤਣੇ ਨਹੀਂ ਹੈਗੇ ਤਾਂ। ਉਹਨਾਂ ਦੇ ਆਉਣ ਦਾ ਮਹੱਤਵ ਇਸ ਕਰਕੇ ਆ, ਇਹ ਕਹਿ ਸਕਦੇ ਆ ਕਿ ਮੈਂ ਅੱਖਾਂ ਦੇ ਨਾਲ ਉੱਥੇ ਦੇਖ ਕੇ, ਇੱਕ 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 ਪ੍ਰੋਟੋਕੋਲ ਵੀ ਹੁੰਦਾ ਆ, ਇੱਕ ਪ੍ਰੋਸੀਜਰ ਵੀ ਹੁੰਦਾ ਆ, ਉਹ ਉੱਥੋਂ ਉੱਥੋਂ ਬਕਾਇਦਾ ਸੈਂਟਰ ਸਰਕਾਰ ਦੇ ਉੱਤੇ ਦਬਾਅ ਪਾਉਣ, ਕਿਉਂਕਿ ਉਹ ਪੰਜਾਬ ਦੇ ਗਵਰਨਰ ਨੇ, ਪੰਜਾਬ ਦਾ ਉਹਨਾਂ ਨੇ ਉਹਨਾਂ ਦਾ ਫੋਨ ਕਰਨਾ ਵੀ ਜਿਹੜਾ ਨਾ ਉਹ ਉਹਨਾਂ ਨੇ ਦੁੱਖ ਵੀ ਜ਼ਾਹਰ ਕੀਤਾ ਆ।
ਹਾਂਜੀ।
ਸੋ ਇਸ ਕਰਕੇ ਦੂਜਾ ਹੈਗਾ ਕਿ ਇਹ ਜਿਹੜੀ ਨਾ ਮੈਨ ਮੇਡ ਕਲੈਮਿਟੀ ਹੈਗੀ ਆ, ਇੱਕ ਹੋਰ ਇਸ਼ੂ ਜਿਹੜਾ ਨਾ ਬਹੁਤ ਵੱਡਾ ਉਹ ਇਹ ਆ ਕਿ ਇਹਦੇ ਨਾਲ ਤਾਂ ਜੂਝ ਲਵਾਂਗੇ, ਜੋ ਨੁਕਸਾਨ ਹੋਇਆ ਝੱਲ ਲਵਾਂਗੇ, ਉਹਦਾ ਭਰਪਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਕੀ ਅੱਗੋਂ ਦੋ ਸਾਲਾਂ ਚਾਰ ਸਾਲਾਂ ਬਾਅਦ ਫੇਰ ਇਹੋ ਜਿਹਾ ਸੰਕਟ ਝੱਲਣਾ ਪਊਗਾ ਸਾਨੂੰ, ਔਰ ਉਹਦੀ ਕੋਈ ਪਲੈਨਿੰਗ ਕੀਤੀ ਜਾ ਸਕਦੀ ਕਿ ਨਹੀਂ? ਅਸੀਂ ਇਹ ਜਗਵੀਰ ਜੀ ਬੈਠੇ ਆ ਕਿ ਬਹੁਤ ਦੇਰ ਤੋਂ ਇਹਦੇ ਤੇ ਕੰਮ ਕਰ ਰਹੇ ਆ, ਐਨ ਆਰ ਆਈਜ਼ ਦੇ ਨਾਲ ਜੁੜੇ ਹੋਏ ਆ ਔਰ ਰੈਗੂਲਰ ਜੁੜੇ ਹੋਏ ਆ, ਔਰ ਉਹਦੇ ਵਿੱਚ ਅਸੀਂ ਅਸੀਂ ਇੱਕ ਪਲੈਨਿੰਗ ਜਿਹੜੀ ਕੀਤੀ ਸੀਗੀ। ਮੈਂ ਇਹਨਾਂ ਨੂੰ ਕਹੂੰਗਾ ਵੀ ਕਿ ਤੁਸੀਂ ਆਪਣੇ ਸਾਰੇ ਮਿੱਤਰਾਂ ਨੂੰ ਕੰਟੈਕਟ ਕਰੋ, ਇਹਨਾਂ ਦੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਨਾ ਹਰ ਦੇਸ਼ ਦੇ ਵਿੱਚ ਜਿਹੜੇ ਲਿੰਕ ਹੈਗੇ ਆ, ਜਿਹੜੇ ਸਰਦੇ ਪੁੱਜਦੇ ਵੀ ਆ, ਇੱਥੇ ਵੀ ਉਹਨਾਂ ਦੇ ਕੋਲ ਕਾਫੀ ਸਾਰੀਆਂ ਜ਼ਮੀਨਾਂ ਵੀ। ਇਹਨਾਂ ਦਾ ਆਪ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਕਿ ਇੱਕ ਸੌ ਏਕੜ ਤੋਂ ਵੱਧ ਦਾ ਬਾਗ ਹੈਗਾ ਆ ਊਨਾ ਰੋਡ ਦੇ ਉੱਤੇ, ਬਿਲਕੁਲ ਊਨਾ ਸਰਹੱਦ ਦੇ ਨੇੜੇ ਕਰਕੇ, ਔਰ ਉਹ ਇੰਨਾ ਪਪੂਲਰ ਵੀ ਆ ਤੇ ਆਰਗੈਨਿਕ ਆ ਕਿ ਐਗਰੀਕਲਚਰ ਯੂਨੀਵਰਸਿਟੀ ਨੇ ਆਪਣਾ ਵੱਡਾ ਫੰਕਸ਼ਨ ਇਹਨਾਂ ਦੇ ਬਾਗ 'ਚ ਕੀਤਾ ਸੀ, ਜਿੱਥੇ ਮੰਤਰੀ ਸਾਹਿਬ ਵੀ ਗਏ ਸੀ।
ਅੱਛਾ।
ਇਸ ਕਰਕੇ ਬੜੀ ਮਹੱਤਵਪੂਰਨ ਸੀ। ਮੈਂ ਇਹਨਾਂ ਨੂੰ ਇਹ ਕਿ ਇਹ ਸਲਾਹ ਪਹਿਲਾਂ ਵੀ ਦਿੱਤੀ ਸੀ, ਹੁਣ ਵੀ ਦੇ ਦਿੰਦਾ ਹਾਂ ਤੁਹਾਡੇ ਚੈਨਲ ਦੇ ਉੱਤੇ ਵੀ, ਕਿ ਵੀ ਆਪਣੇ ਦੋਸਤਾਂ ਨੂੰ ਇਹ ਕੰਟੈਕਟ ਕਰਕੇ ਕਹਿਣਗੇ ਹੁਣ ਮੌਕਾ ਹੈਗਾ, ਕੋਈ ਨਾ ਕੋਈ ਪਹੁੰਚੋ ਪੰਜਾਬ, ਧਨ ਲੈ ਕੇ ਪਹੁੰਚੋ, ਇੱਥੇ ਇਹਨਾਂ ਦੀਆਂ ਜ਼ਮੀਨਾਂ ਵੀ ਹੈਗੀਆਂ, ਸਾਰਾ ਕੁਝ ਹੈਗਾ। ਅਸੀਂ ਉਹਨਾਂ ਦੇ ਲਈ ਇੱਕ ਪ੍ਰਪੋਜ਼ਲ ਵੀ ਤਿਆਰ ਕੀਤੀ ਹੋਈ ਸੀ, ਜਿਹਨੂੰ ਹੁੰਗਾਰਾ ਐਗਰੀਕਲਚਰ ਯੂਨੀਵਰਸਿਟੀ ਨੇ ਵੀ ਵੱਡਾ ਦਿੱਤਾ ਸੀਗਾ ਕਿ ਐਨ ਆਰ ਆਈਜ਼ ਦੀਆਂ ਜਿਹੜੀਆਂ ਇੱਥੇ ਜ਼ਮੀਨਾਂ ਪਈਆਂ ਹੈਗੀਆਂ ਆ, ਉੱਥੇ ਉਹ ਜੰਗਲ ਲਾ ਦੇਣ। ਔਰ ਅਸੀਂ ਇਹਦੇ ਤੇ, ਔਰ ਇਹਨੂੰ ਇਹਨੂੰ ਬੜਾ ਵੱਡਾ ਹੁੰਗਾਰਾ ਮਿਲਿਆ ਸੀ ਕਿ ਉਹ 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 ਜੰਗਲਾਤ ਮਹਿਕਮੇ ਦੇ ਨਾਲ ਮਿਲ ਕੇ ਮਿਲ ਕੇ ਜਾਂ ਜੋ ਵੀ ਉਹਨਾਂ ਦੀ ਹੈਲਪ ਦੇਣਾ ਜਾਂ ਉਹਨਾਂ ਦੀ ਹੈਲਪ ਤੋਂ ਬਿਨਾਂ ਵੀ ਅਸੀਂ ਇਹ ਟਰਾਈ ਕਰਦੇ ਰਹੇ ਹਾਂ ਪਹਿਲਾਂ ਕਿ ਵੀ ਲੋਕ ਪੇੜ ਲਾਉਣ, ਪੇੜ ਲਾਉਣ, ਲੇਕਿਨ ਉਹਦੇ 'ਚ ਜਿੰਨਾ ਚਿਰ ਇਕੋਨਮੀ ਸ਼ਾਮਲ ਨਹੀਂ ਹੁੰਦੀ, ਔਰ ਅਸੀਂ ਉਹਦਾ ਪੂਰਾ ਕੈਲਕੂਲੇਸ਼ਨ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਆ ਔਰ ਉਹਨੂੰ ਉਹਦੇ ਤੇ ਅਮਲ ਕਰਨ ਜਾ ਰਹੇ ਹਾਂ ਕਿ ਇੱਕ ਖੇਤ ਦੇ ਵਿੱਚੋਂ ਜਿੰਨੀ ਕਮਾਈ ਹੁੰਦੀ ਉਨੀ ਇਸ ਫਸਲ ਚੋਂ ਨਹੀਂ ਹੁੰਦੀ, ਲੇਕਿਨ ਇੱਥੋਂ ਦਾ ਕਿਸਾਨ ਪੰਜ ਸਾਲ ਉਡੀਕ ਨਹੀਂ ਸਕਦਾ।
ਔਰ ਇਹ ਜੰਗਲ ਹੀ ਹੁਣ ਲੋਕਾਂ ਜਿਹੜੇ ਨਾ ਰੁੱਖ ਹੀ ਬਚਾ ਸਕਦੇ ਆ ਅਗਲੇ ਆਉਣ ਵਾਲੇ ਸੰਕਟਾਂ ਨੂੰ ਵੀ। ਅੱਗੋਂ ਜਿਹੜੀ ਮੈਨੇਜਮੈਂਟ ਦਾ ਮਾਮਲਾ ਹੈ, ਮੈਨੇਜਮੈਂਟ ਦਾ।
ਚਾਨਾ ਜੀ, ਚਾਨਾ ਜੀ, ਸਾਨੂੰ ਥੋੜਾ ਜਿਹਾ ਸੰਖੇਪ ਕਰਨਾ ਪੈਣਾ।
ਹਾਂ, ਜਗਵੀਰ ਜਗਵੀਰ ਜੀ ਕੁਝ ਕਹਿਣਾ ਚਾਹੁੰਦੇ ਆ?
ਗੱਲ ਇਹ ਹੈ, ਮੈਂ ਤਾਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਇਹਦੇ ਨਾਲ ਕਿ ਇਹ ਜਿਹੜੀ ਟ੍ਰੈਜਡੀ ਹੈ, ਦੁਖਾਂਤ ਜਿਹੜੇ ਵਾਪਰਦੇ ਰਹਿਣੇ ਪੰਜਾਬ ਨਾਲ ਪਹਿਲਾਂ ਹੀ ਵਾਪਰਦੇ, ਪਰ ਇੱਕ ਵਿਧਾਨ ਸਭਾ ਦਾ ਜਦੋਂ ਪਾਣੀ ਜਿਹੜਾ ਘਟ ਜਾਵੇ, ਇੱਕ ਸਪੈਸ਼ਲ ਸੈਸ਼ਨ ਨਹੀਂ ਹੋਣਾ ਚਾਹੀਦਾ ਜਿਹਦੇ ਤੇ ਲੌਂਗ ਰਨ ਦੀ ਕੋਈ ਯੋਜਨਾ ਬੰਦੀ ਬਣੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਤੋਂ ਘੱਟ ਤੋਂ ਘੱਟ ਨੁਕਸਾਨ ਹੋ ਸਕੇ?
ਤੁਸੀਂ ਬਹੁਤ ਹੀ ਵਾਜਬ ਗੱਲ ਕੀਤੀ ਆ ਔਰ ਇਹ ਛੋਟਾ ਇਸ਼ੂ ਨਹੀਂ ਹੈ। ਅਸਲ ਦੇ ਵਿੱਚ ਜਿਹੜੇ ਇਮੀਡੀਏਟ ਕੋਈ ਗੱਲਾਂ ਹੁੰਦੀਆਂ ਨਾ, ਉਹ ਵੱਡੀਆਂ ਹੋ ਜਾਂਦੀਆਂ ਰਾਜਨੀਤਿਕ ਲੋਕਾਂ ਦੇ ਸਾਹਮਣੇ, ਔਰ ਜਿਹੜੀਆਂ ਲੌਂਗ ਰਨ ਹੈਗੀਆਂ ਆ ਉਹ ਪਿੱਛੇ ਚਲੀਆਂ ਜਾਂਦੀਆਂ, ਉਹ ਫਿਰ ਇਮੀਡੀਏਟ ਹੋ ਜਾਂਦੀਆਂ। ਹੁਣ ਜਿੱਦਾਂ ਹੁਣ ਹੋਈ ਆ, ਹੁਣ ਇਮੀਡੀਏਟ ਸੰਕਟ ਬਣ ਗਿਆ ਨਾ, ਜੇ ਇਹ ਸੀਗਾ ਲੌਂਗ ਰਨ, ਪਰ ਇਹ ਇਮੀਡੀਏਟ ਐਦਾਂ ਦਾ ਬਣ ਗਿਆ ਕਿ ਸਾਰੇ ਕੁਝ ਬਾਕੀ ਸਸਪੈਂਡ ਕਰਕੇ ਇਸ ਪਾਸੇ ਹੋਣਾ ਪੈ ਗਿਆ। ਇਸ ਕਰਕੇ ਇਹ ਤੁਸੀਂ ਬਹੁਤ ਵਾਜਬ ਗੱਲ ਕੀਤੀ ਹੈ ਕਿ ਇਹਨੂੰ ਏਜੰਡੇ ਤੇ ਰੱਖ ਕੇ ਪੰਜਾਬ ਅਸੈਂਬਲੀ ਦੇ ਵਿੱਚ ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਦਾ ਇੱਕ ਕੰਪਰੀਹੈਂਸਿਵ ਪਲਾਨ ਬਣਾਇਆ ਜਾਵੇ, ਜਿਹਦੇ 'ਚ ਐਨ ਆਰ ਆਈ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਆ ਔਰ ਉਹਦੇ ਨਾਲ ਇੱਕ ਵੱਖਰੇ ਕਿਸਮ ਦੀ ਨਾਨ ਪੋਲਿਊਸ਼ਨ ਇੰਡਸਟਰੀ ਵੀ ਲੱਗ ਸਕਦੀ ਆ।
ਬਹੁਤ
ਔਰ ਦੁਨੀਆ ਭਰ ਦੇ ਵਿੱਚ ਜਿਹੜਾ ਨਾ ਜਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ ਜਾਂ ਵੁੱਡ ਦੀ ਮਾਰਕੀਟ ਹੈ ਜਿਹੜੀ, ਉਹਦਾ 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 ਤਕਾਜ਼ਾ ਹੀ ਹੋ ਰਿਹਾ ਔਰ ਉਹਦੀ ਗਰੋਥ ਇੰਨੀ ਤੇਜ਼ੀ ਦੇ ਨਾਲ ਹੋ ਰਹੀ ਆ ਕਿ ਇੱਥੇ ਜੇ ਇਹੋ ਜਿਹੀ ਇਹ ਜਾਣੀ ਫੋਰੈਸਟਰੀ ਸ਼ੁਰੂ ਕੀਤੀ ਜਾਵੇ, ਫਸਲ ਦੀ ਅਸੀਂ ਬਦਲ ਕੇ ਫਸਲ ਬੀਜਣ ਦਾ ਜਿਹੜਾ ਮਾਮਲਾ ਸ- ਹੁਣ ਤੱਕ ਕਰਦੇ ਆਏ ਆ ਨਾ, ਉਹ ਇਹ ਬਦਲਵੀਂ ਫਸਲ ਸਮਝ ਕੇ ਇਹਨੂੰ ਬੀਜਿਆ ਜਾਵੇ, ਜਿਹਦੇ ਚ ਐਨ ਆਰ ਆਈ ਸਹਾਇਤਾ ਕਰ ਸਕਦੇ ਆ ਬਹੁਤ ਵੱਡੇ ਪੈਮਾਨੇ ਤੇ।
ਨਾ ਹਮ,
ਜਗਵੀਰ ਜੀ ਕੋਈ ਸ਼ਾਇਦ ਕਹਿਣਾ ਚਾਹੁੰਦੇ ਨੇ।
ਹਾਂਜੀ, ਨਹੀਂ ਬਿਲਕੁਲ ਠੀਕ ਗੱਲ ਹੈ ਜੀ ਤੁਹਾਡੀ।
ਹਾਂ, ਸੰਖੇਪ ਦੇ ਵਿੱਚ ਜੀ।
ਇਹ ਤੇ ਇਹ ਤਾਂ ਇਹ ਤਾਂ ਕਰਨਾ ਚਾਹੁੰਦੇ ਆ। ਪਹਿਲਾਂ ਆਪਾਂ ਚਾਨਾ ਸਾਹਿਬ ਇਹ ਸੰਕਟ ਤੋਂ ਆਪਾਂ ਹੋਈਏ, ਅ, ਜਿਹੜਾ ਪੰਜਾਬ ਲਈ ਹੈ ਨਾ, ਇਹ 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 ਬੜਾ ਮਹੱਤਵਪੂਰਨ ਆ। ਜਿੱਦਾਂ ਉਹਨਾਂ ਨੇ ਪਹਿਲਾਂ ਪਿੰਡ ਸੰਭਾਲੇ ਜਾਂ ਫਾਰਮਰਸ ਅੰਦੋਲਨ ਲਈ ਇੰਨਾ ਕੁਛ ਬਾਹਰੋਂ ਸਹਾਇਤਾ ਕੀਤੀ, ਤਾਂ ਜੇ ਉਹੀ ਅ, ਆਪਣਾ ਪਿੰਡਾਂ 'ਚ ਜੇ ਸਹਾਇਤਾ ਜਿਹੜੇ ਦੇਖੋ ਹੁਣ ਅ, ਮੈਨੂੰ ਜਿੱਥੇ ਤੱਕ ਲੱਗਦਾ, ਮੇਰੇ ਕੁਝ ਦੋਸਤ ਵੀ ਆ ਡੇਰਾ ਬਾਬਾ ਨਾਨਕ ਵੀ ਯੰਗ ਉਮਰ ਦੇ ਸਰਪੰਚ ਆ, ਉਹ ਮੇਰੇ ਨਾਲ ਕਾਫੀ ਗੱਲਬਾਤ ਕਰਦੇ ਰਹਿੰਦੇ, ਅਸੀਂ ਰਾਬਤਾ ਅ, ਕਾਫੀ ਰੱਖਿਆ ਆ ਆਪਸ ਵਿੱਚ ਹੀ। ਤਾਂ ਜਿਹੜੀਆਂ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ, ਜੇ ਸਹਾਇਤਾ ਐਨ ਆਰ ਆਈਜ਼ ਨਾਲ ਰਲ ਕੇ ਜਿਹੜੇ ਬਾਹਰ ਗਏ ਆ, ਕੁਛ ਉਹਨਾਂ ਦਾ ਮੋਹ ਜਿਹੜਾ ਉਹਨਾਂ ਦਾ ਨਾ ਕਦੀ ਆਪਣੀ ਮਦਰਲੈਂਡ ਦੇ ਨਾਲ ਟੁੱਟਣਾ ਨਹੀਂ ਚਾਹੀਦਾ, ਕਿਉਂਕਿ ਜਿੱਥੇ ਸਾਡੀਆਂ ਰੂਟਸ ਆ, ਉਹ ਜਦੋਂ ਅ, ਕਈ ਵਾਰੀ ਇੱਥੋਂ ਦੁਖੀ ਹੋ ਕੇ ਜਾਂਦੇ ਆ ਕਈ ਪ੍ਰੋਬਲਮਸ ਤੋਂ, ਜਿੱਦਾਂ ਹੁਣ ਸਰਪੰਚ ਹੋਣੀ ਆ, ਉਹ ਕਹਿੰਦੇ ਜੀ ਅਸੀਂ ਅ, ਪਿੱਛੇ ਕਾਲ ਆਈ ਮੈਨੂੰ ਕਿ ਵੀ ਅਸੀਂ ਜੇ ਇਦਾਂ ਹੀ ਰਿਹਾ ਤਾਂ ਸਾਡੇ ਕੋਲ ਵੀ ਇੱਥੇ ਰਹਿ ਨਹੀਂ ਹੋਣਾ। ਚਲੋ ਇਹ ਪ੍ਰੋਬਲਮਸ ਤਾਂ ਆਉਂਦੀਆਂ ਹੀ ਆ। ਇਹ ਮਹਾਰਾਜ ਟ- ਅ, ਇਹ ਜਿੱਦਾਂ ਆਪਣਾ ਅ, ਕਹਿੰਦੇ ਹੁੰਦੇ ਨੇ, ਨਾਨਕ ਦੁਖੀਆ ਸ- ਸਭ ਸੰਸਾਰ, ਇਹਨੂੰ ਦੁੱਖਾਂ ਨੂੰ ਝੱਲਣਾ ਪੈਂਦਾ, ਰਲ ਮਿਲ ਕੇ ਜਦੋਂ ਦੁੱਖ ਫਿਰ ਉਹ ਘਟ ਜਾਂਦਾ। ਤਾਂ ਇਹ ਉਹਨਾਂ ਇਹ ਇਹ ਐਨ ਆਰ ਆਈਜ਼ ਨੂੰ ਜਿਹੜਾ ਨਾ ਇਹ ਇਹ ਇਹਨਾਂ ਨੂੰ ਜੇ ਪਿੰਡ ਪਿੰਡ ਵੀ ਆਪਣਾ ਸੰਭਾਲ ਲੈਣ, ਜਾਂ ਸਾਰਾ ਕਰ ਲੈਣ, ਤਾਂ ਉਹਨਾਂ ਨੇ ਕਰ ਲੈਣਾ।
ਸੋ ਸੋ
ਸਰਕਾਰਾਂ ਦੀ ਗੱਲ ਬਿਲਕੁਲ ਵਾਜਬ ਆ, ਕਰਨੀ ਚਾਹੀਦੀ ਆ। ਫੰਡਸ ਵੀ ਆਉਂਦੇ ਆ ਸਾਡੀਆਂ ਜੇਬਾਂ 'ਚ, ਜਿੰਨਾ ਵੀ ਅਸੀਂ ਟੈਕਸੇਸ਼ਨ ਦੇ ਰਹੇ ਆ ਇੱਥੇ, ਜਿੰਨਾ ਸਾਡੀ ਟੈਕਸੇਸ਼ਨ ਜਾ ਰਹੀ ਆ, ਉਹੀ ਸਾਨੂੰ ਵਾਪਸ ਆਉਣੀ ਆ ਸਾਡੇ ਲੱਗਣ ਨੂੰ ਜਾਂ ਸਾਰੀ ਆ। ਇੱਕ ਇੱਕ ਗੱਲ ਮੈਂ ਹੋਰ ਚਾਨਾ ਸਾਹਿਬ ਕਹਿਣਾ ਚਾਹੁੰਦਾ ਤੁਹਾਨੂੰ।
ਸੰਖੇਪ ਚ ਕਹਿ ਕੇ, ਕਿਉਂਕਿ ਆਪਣਾ ਟਾਈਮ ਖਤਮ ਹੋ ਹੋ ਗਿਆ ਹੋਣ ਵਾਲਾ।
ਹਾਂਜੀ ਹਾਂਜੀ, ਤਾਂ ਇੱਕ ਇਹਨੇ ਟਾਈਮ ਖਤਮ ਹੋ ਰਿਹਾ ਤਾਂ ਫਿਰ ਮੈਂ ਕੋਈ ਗੱਲ ਨਹੀਂ, ਚਾਨਾ ਸਾਹਿਬ ਨੂੰ ਕਹਿ ਲੈਂਦੇ।
ਹਾਂਜੀ, ਤੁਸੀਂ ਨਹੀਂ ਨਹੀਂ, ਕਨਕਲੂਡ ਕਰ ਦਿਓ।
ਤੁਸੀਂ ਕਰੋ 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 ਗੱਲ।
ਹਾਂਜੀ, ਬਸ ਬਸ ਜੀ, ਮੈਂ ਤਾਂ ਇਹ ਕਨਕਲੂਡ ਕਰਨਾ ਚਾਹੁੰਦਾ ਆ ਫੇਰ ਕਿ ਕਾਫੀ ਗੱਲਾਂ ਦੀ ਜਿਹੜੀ ਆ, ਜਦੋਂ ਆਪਾਂ ਇਹਦੇ ਉੱਤੇ ਰੱਖਣਾ ਆ ਆਪਣਾ ਮੇਜਰਮੈਂਟਸ ਦੇਖਣੀਆਂ ਆ ਜਾਂ ਸਾਰਾ ਕੁਝ ਆ, ਉਹ ਆਉਣ ਆ ਤਾਂ ਜਾਣਾ ਆ, it it will come into, ਪਰ ਜਿਹੜਾ ਇਹਨਾਂ ਦਾ ਪ੍ਰੋਸੈਸ ਆ ਥੋੜਾ ਫਾਸਟ ਹੋਣਾ ਚਾਹੀਦਾ ਆ ਹਰੇਕ ਕੰਮ ਦਾ।
ਠੀਕ।
ਜਿਹੜੇ ਅਦਾਰੇ ਆ ਜਾਂ ਉਹਨਾਂ ਨੂੰ ਉਹਨਾਂ ਨੂੰ ਰੀਅਲੀ ਐਕਟ ਕਰਨਾ ਚਾਹੀਦਾ ਆ। ਜਿੰਨੀ ਜਿੰਨਾ ਕੁਝ ਆਪਣੇ ਕੋਲ ਇਨਫਰਾਸਟ੍ਰਕਚਰ ਹੈ।